ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਆ ਰਹੇ ਆ ਉਹ ਆਪਣੇ ਵਿਸ਼ੇ ਦੇ ਵਿੱਚ ਮਾਹਰ ਕੀ ਮਾਹਰਾਂ ਦੇ ਮਾਹਰ ਹੈ। ਸੋ ਇਸ ਕਰਕੇ ਉਹਨਾਂ ਨੂੰ ਅਸੀਂ, ਵਾਹ ਜੀ ਵਾਹ, ਆ ਗਏ ਕਿ ਆ ਗਏ, ਆ ਗਏ।
ਜੈ ਹਿੰਦ ਜੀ,
ਜੈ ਹਿੰਦ ਜੀ ਰਿਆੜ ਸਾਹਿਬ, ਆ ਜਾਓ ਆ ਜਾਓ।
ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ ਡਾਕਟਰ ਸਾਹਿਬ, ਆਓ ਆਓ, ਬੈਠੋ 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 ਡਾਕਟਰ ਸਾਹਿਬ।
ਬੈਠੇ ਜੀ,
ਹੋਰ ਸੁਣਾਓ ਕਿਵੇਂ ਹੋ?
ਬਹੁਤ ਵਧੀਆ ਜੀ।
ਹਾਂ ਚਲੋ ਵਧੀਆ ਹੀ ਚਾਹੀਦਾ। ਸਾਡਾ ਵਧੀਆ ਤੁਸੀਂ ਇਸ ਕਰਕੇ ਕਰਤਾ ਵੀ ਤੁਸੀਂ ਡਾਕਟਰ ਸਾਹਿਬ ਨੂੰ ਲੈ ਆਂਦਾ ਨਾਲ, ਤੇ ਆਪਾਂ ਹੁਣ ਵਧੀਆ ਵਧੀਆ ਹੀ ਆ ਹੈਂ।
ਹਾਂ
ਅੱਛਾ ਡਾਕਟਰ ਸਾਹਿਬ ਨਾਲ ਇਦਾਂ ਵੀ ਜਿਹੜੀ ਆਪਣੀ ਰਸਮ ਆ, ਜਾਣ ਪਛਾਣ ਕਰਾਓ ਪਹਿਲਾਂ, ਬਾਕੀ ਕੰਮ ਆਪਾਂ ਫੇਰ ਕਰਦੇ ਆ।
ਹਾਂਜੀ, ਹਾਂ ਬਿਲਕੁਲ ਜੀ।
ਆਹ
ਡਾਕਟਰ ਰਾਕੇਸ਼ ਕੁਮਾਰ ਸ਼ਰਮਾ ਜੀ, ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਹੁਸ਼ਿਆਰਪੁਰ ਸਟੇਸ਼ਨ ਜਿਹੜਾ ਉੱਥੇ ਸੇਵਾ ਨਿਭਾ ਰਹੇ ਨੇ।
ਜੀ, ਆਹ ਬਹੁਤ ਵਧੀਆ ਗੱਲ ਆ ਜੀ। ਆਇਆਂ ਨੂੰ ਡਾਕਟਰ ਸਾਹਿਬ, ਹੈਂ ਤੁਸੀਂ ਆਏ ਹੋ ਅੱਜ ਹੁਸ਼ਿਆਰਪੁਰ ਤੋਂ, ਕੰਢੀ ਏਰੀਏ ਤੋਂ ਆਏ ਹੋ ਹੈਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। <laughs>
ਹਾਂ ਤੇ ਅੱਜ ਤੁਹਾਡੀ ਜਾਣਕਾਰੀ ਸਾਰੀ ਅਸੀਂ ਇੱਥੇ ਰੱਖ ਲੈਣੀ ਆ, ਹੈਂ, ਫੇਰ ਜਾਣ ਦੇਣਾ ਤੁਹਾਨੂੰ।
ਠੀਕ ਹੈ ਜੀ, ਬਿਲਕੁਲ।
ਬੁਲਾਇਆ ਹੀ ਡਾਕਟਰ ਸਾਹਿਬ ਨੂੰ ਤਾਂ ਵਾ। ਹੈਂ, ਹਾਂ।
ਇਹ ਗੱਲ ਸਹੀ ਆ।
ਹੂੰ ਹੂੰ
ਰਿਆੜ ਸਾਹਿਬ, ਸ਼ਿੰਗਾਰਾ ਸੋ ਮਿਲਿਆ ਸੀ, ਉਹ ਪਰਲੀ ਪੱਤੀ ਵਾਲਾ, ਬੜਾ ਤੱਤਾ ਸੀ, ਕਹਿੰਦਾ ਨਿਆਣੇ ਪੁੱਠਾ ਹੀ ਬੋਲਦੇ ਜਦੋਂ ਬੋਲਦੇ ਆ।
ਹੂੰ ਹਾਂ ਬਿਲਕੁਲ ਜੀ। ਕੀ ਗੱਲ ਹੋ ਗਈ?
ਹੁਣ ਮੈਂ ਕਿ ਹਾਂ, ਫਿਰ ਮੈਂ ਉਹਨੂੰ ਕੀ ਕਵਾਂ?
ਪੁੱਠਾ ਬੋਲਦੇ ਆ। ਹੂੰ ਹੂੰ
ਮੈਂ ਫੇਰ ਹਾਸੇ ਮਜ਼ਾਕ 'ਚ ਹੀ ਕਿਹਾ, ਮੈਂ ਕਿਹਾ ਸ਼ਿੰਗਾਰਾ ਸਿਆਂ ਤੈਨੂੰ ਆਪਣਾ ਚੇਤਾ ਭੁੱਲ ਗਿਆ, ਮੈਂ ਕਿਹਾ ਬਜ਼ੁਰਗਾਂ ਨਾਲ ਤੂੰ ਵੀ ਪੁੱਠਾ ਹੀ ਬੋਲਦਾ ਸੀ, ਹਨਾ।
ਹੂੰ ਦੇਖੋ ਜੀ, ਲੈਣੇ ਦੇਣੇ ਸਾਰੇ ਇੱਥੇ ਹੀ ਨੇ। ਹਾਂ
ਤੇ ਮੈਂ ਕਿਹਾ ਵੀ ਇਹ ਖੂਹ ਦੀ ਆਵਾਜ਼ ਆ, ਨਿਆਣਿਆਂ ਨੇ ਜੋ ਸੁਣਿਆ ਹੁਣ ਤੈਨੂੰ ਸੁਣ ਰਹੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਇਹ ਗੱਲ ਤੇ ਹੈਗੀ ਆ।
ਹਾਂ ਹਾਂ, ਸੋ ਇਸ ਕਰਕੇ ਜਿਹੜਾ ਆਪਾਂ ਜਦੋਂ ਗੱਲ ਕਰਦੇ ਆ ਬੱਚਿਆਂ ਨਾਲ ਵੀ ਨਾ, ਜੋ ਅਸੀਂ ਉਹਨਾਂ ਨਾਲ ਜਿੱਦਾਂ ਦਾ ਆਪਣੇ ਕਰੀਦਾ ਗੱਲਬਾਤ ਕਰਨ ਦਾ ਤਰੀਕਾ ਸਾਡਾ ਜਿਹੜਾ, ਨਿਆਣਾ ਫਿਰ ਉਹਨੂੰ ਸਮਝਣ ਲੱਗ ਪੈਂਦਾ ਵੀ ਭਾਈ ਇਹ ਤਰੀਕਾ ਹੀ ਆ, ਇਦਾਂ ਹੀ ਗੱਲ ਕੀਤੀ ਜਾਂਦੀ ਦੂਜੇ ਬੰਦੇ ਨਾਲ।
ਹੂੰ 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 ਵੀ ਤਰੀਕਾ ਇੱਥੇ ਸਟਾਈਲ ਹੀ ਇਹ ਆ। ਸੋ ਗੱਲ ਇਹ ਆ, ਵੇਖੋ ਸਿਆਣਿਆਂ ਨੇ ਵੀ ਕਿਹਾ ਪਹਿਲਾਂ ਵੀ ਜੋ ਕਰੋਗੇ ਨਾ ਉਹ ਭਰੋਗੇ, ਤੇ ਥਾਂ ਥਾਂ ਤੇ ਇਹ ਤਾਂ ਸੱਚ ਵਾ ਕਿ ਜੋ ਤੁਸੀਂ ਬੋਲੋਗੇ, ਪਿਆਰ ਨਾਲ ਬੋਲੋਗੇ ਤੇ ਪਿਆਰ ਨਾਲ ਹੀ ਤੁਹਾਨੂੰ ਜਵਾਬ ਆਊ।
ਆਹ ਬਿਲਕੁਲ, ਆਹ ਹਾਂ, ਉਹ ਦੇਖੋ ਉਹ ਸਾਡੇ ਕੋਲੋਂ ਹੀ ਸਿੱਖਦੇ ਆ।
ਹਾਂ।
ਔਰ ਦੂਜੀ ਗੱਲ ਆ, ਬੱਚਿਆਂ ਨਾਲ ਅਸੀਂ ਬਿਲਕੁਲ ਹੀ ਸਾਰਾ ਦਿਨ ਆਪਣੇ ਕੰਮਾਂ 'ਚ ਨੱਠੇ ਫਿਰੀਦਾ, ਬੱਚਿਆਂ ਨਾਲ ਬਹਿ ਕੇ ਗੱਲ ਵੀ ਕਰਨੀ ਪੈਂਦੀ ਆ, ਬੱਚਿਆਂ ਨੂੰ ਕੋਈ ਪੁਰਾਣੀਆਂ ਕਹਾਣੀਆਂ ਵੀ ਸੁਣਾਉਣੀਆਂ ਪੈਂਦੀਆਂ।
ਹੂੰ ਆਹ ਪੁੱਛਣਾ ਪੈਂਦਾ। ਹੂੰ
ਆਪਣੇ ਕੋਲ ਸਾਰਾ ਕੁਝ ਆ, ਕਿਤਾਬਾਂ ਦੇ ਵਿੱਚ ਜਿਹੜੀਆਂ ਆਪਾਂ ਬੱਚਿਆਂ ਦੀਆਂ ਕਹਾਣੀਆਂ ਪੜ੍ਹਦੇ ਆ, ਉਹ ਸਾਰੀਆਂ ਸਿੱਖਿਆ ਨਾਲ ਹੀ ਹੁੰਦੀਆਂ।
ਬਿਲਕੁਲ ਜੀ, ਬਿਲਕੁਲ।
ਕਿੱਦਾਂ ਉਹਨੇ ਉੱਠਣਾ, ਕਿੱਦਾਂ ਖਾਣਾ ਪੀਣਾ, ਕਿੱਦਾਂ ਬੈਠਣਾ, ਕਿੱਦਾਂ ਵੱਡਿਆਂ ਨਾਲ ਗੱਲ ਕਰਨੀ ਆ, ਹਨਾ, ਉਹ ਸਾਰੇ ਜਿਹੜੇ ਸੰਸਕਾਰ ਆ ਅਸੀਂ ਉਹਨਾਂ ਨੂੰ ਦਿਆਂਗੇ।
ਹੂੰ
ਅਸੀਂ ਉਹਨਾਂ ਨੂੰ ਕਿਤਾਬਾਂ ਹੀ ਲੈ ਦਈਏ, ਉਹ ਪੜ੍ਹਨ, ਉਹਨਾਂ ਨੂੰ ਪਤਾ ਲੱਗੇ ਵੀ ਉਹ ਪੁਰਾਣੀਆਂ ਜਿਹੜੀਆਂ ਕਹਾਣੀਆਂ ਸੀ।
ਹਾਂ, ਹੂੰ ਨਾਲੇ ਤੇਜਪਾਲ ਜੀ, ਇਹ ਸਾਰਾ ਕੁਝ ਜਿਹੜਾ ਨਾ ਤੁਹਾਡੇ ਘਰ ਤੋਂ ਹੀ ਸ਼ੁਰੂ ਹੁੰਦਾ, ਵੀ ਜੋ ਮਾਹੌਲ ਤੁਹਾਡੇ ਘਰ ਦੇ ਵਿੱਚ ਆ ਨਾ, ਉਵੇਂ ਹੀ ਫਿਰ ਬੱਚੇ ਅੱਗੇ ਅੱਗੇ ਸਿੱਖੀ ਜਾਂਦੇ ਆ।
ਬਿਲਕੁਲ ਉਹੀ ਸਿੱਖੀ ਜਾਂਦੇ
ਜੋ ਮਾਹੌਲ ਤੁਹਾਡੇ ਇਲਾਕੇ ਦੇ ਵਿੱਚ ਆ, ਤੁਹਾਡੇ ਉਸ ਗਵਾਂਢੀ ਕੀ ਕਰਦੇ ਆ, ਇਹ ਸਾਰਾ ਕੁਝ ਉੱਥੋਂ ਹੀ ਆਉਂਦਾ।
ਆ। ਦੇਖੋ, ਉਹ ਸਾਡੇ ਕੋਲੋਂ ਹੀ ਸਿੱਖਣਾ ਉਹਨਾਂ ਨੇ, ਹਨਾ।
ਉਹਨਾਂ ਸਾਰਾ ਕੁਝ ਆਪਣੇ ਕੋਲੋਂ ਲੈਣਾ।
ਹੁਣ ਜੇ ਆਪਾਂ ਸਵੇਰੇ ਸਵੇਰੇ ਉੱਠਾਂਗੇ, ਰਾਤ ਦੀ ਤੋੜੀ ਹੋਈ ਸਬਜ਼ੀ ਮੰਡੀ ਲੈ ਕੇ ਜਾਵਾਂਗੇ, ਚਾਰ ਪੈਸੇ ਬੋਝੇ 'ਚ ਪਾ ਕੇ ਘਰੇ ਆਵਾਂਗੇ, ਤਾਂ ਨਿਆਣਿਆਂ ਨੇ ਉਹੀ ਸਿੱਖਣਾ ਨਾ।
ਤੇ ਚਾਰ ਪੈਸੇ ਜੇਬ 'ਚ ਪਾਵਾਂਗੇ। ਬਿਲਕੁਲ ਜੀ, ਬਿਲਕੁਲ।
ਮੰਡੀਆਂ ਦੇ ਭਾਅ ਆ ਸੁਣਾ ਦਈਏ ਫੇਰ।
ਆ ਬਿਲਕੁਲ ਸੁਣਾਓ ਜੀ, ਸੁਣਾਓ ਸੁਣਾਓ।
ਮੰਡੀਆਂ ਦੇ ਭਾਅ ਅੱਜ ਰਿਆੜ ਸਾਹਿਬ ਜਿਹੜੇ ਰਹੇ ਆ, ਉਹ ਇੱਦਾਂ ਰਹੇ ਆ।
ਹਾਂਜੀ।
ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ ਜੀ 320 ਰੁਪਏ ਕੁਇੰਟਲ, ਫਿਰੋਜ਼ਪੁਰ 650, ਖੰਨਾ 600 ਰੁਪਏ, ਫਾਜ਼ਿਲਕਾ 1000 ਰੁਪਏ ਕੁਇੰਟਲ ਜੀ, ਬੁਢਲਾਡਾ 750 ਰੁਪਏ ਕੁਇੰਟਲ ਤੇ ਪਟਿਆਲਾ ਆਲੂ ਅੱਜ 700 ਰੁਪਏ ਫੀ ਕੁਇੰਟਲ ਪਾ ਰਿਹਾ ਜੀ।
ਹੂੰ ਹਾਂਜੀ। ਹੂੰ ਹਾਂਜੀ। ਹੂੰ ਹਾਂਜੀ। ਵੇਖਿਆ। ਹੂੰ
ਪਿਆਜ਼ ਰਿਆੜ ਸਾਹਿਬ 800 ਨੂੰ ਵਿਕਿਆ ਜਲੰਧਰ, 1100 ਨੂੰ ਫਿਰੋਜ਼ਪੁਰ, 1200 ਖੰਨਾ, ਫਾਜ਼ਿਲਕਾ ਵਿਕਿਆ ਪਿਆਜ਼ ਅੱਜ 1800 ਰੁਪਏ ਕੁਇੰਟਲ ਜੀ, ਬੁਢਲਾਡਾ 1400 ਤੇ 1000 ਰੁਪਏ ਕੁਇੰਟਲ ਅੱਜ ਪਟਿਆਲਾ 'ਚ ਪਿਆਜ਼ ਵਿਕਿਆ ਜੀ।
ਹੂੰ ਹੂੰ ਹਾਂਜੀ। ਹੂੰ ਹਾਂਜੀ।
ਟਮਾਟਰ ਜਲੰਧਰ 800 ਨੂੰ, ਫਿਰੋਜ਼ਪੁਰ 900, ਖੰਨਾ 1000 ਰੁਪਏ, ਫਾਜ਼ਿਲਕਾ 1200 ਰੁਪਏ ਕੁਇੰਟਲ, ਬੁਢਲਾਡਾ 1000 ਰੁਪਏ ਤੇ ਟਮਾਟਰ ਅੱਜ 800 ਰੁਪਏ ਫੀ ਕੁਇੰਟਲ ਪਟਿਆਲਾ ਮੰਡੀ 'ਚ ਵਿਕਿਆ।
ਹੂੰ ਹਾਂਜੀ। ਹੂੰ ਹਾਂਜੀ।
ਬੈਂਗਣ 600 ਨੂੰ ਵਿਕਿਆ ਜਲੰਧਰ, 1300 ਤੇ 50 ਰੁਪਏ ਉੱਪਰ ਫਿਰੋਜ਼ਪੁਰ ਜੀ, ਖੰਨਾ 700 ਰੁਪਏ, ਫਾਜ਼ਿਲਕਾ 1000 ਰੁਪਏ, ਬੁਢਲਾਡਾ 1300 ਤੇ ਪਟਿਆਲਾ 1200 ਰੁਪਏ ਕੁਇੰਟਲ ਬੈਂਗਣ ਦਾ ਭਾਅ ਰਿਹਾ।
ਹਾਂਜੀ।
ਭਿੰਡੀ ਜੀ 900 ਨੂੰ ਵਿਕੀ ਜਲੰਧਰ, ਫਿਰੋਜ਼ਪੁਰ ਵਿਕੀ ਜੀ 3200 ਤੇ 50 ਰੁਪਏ, ਲੈ ਗਏ ਨੰਬਰ ਕੇ, ਖੰਨਾ 1200 ਰੁਪਏ, ਫਾਜ਼ਿਲਕਾ 4000 ਰੁਪਏ, ਬੁਢਲਾਡਾ 2300 ਰੁਪਏ, ਪਟਿਆਲਾ 3000 ਰੁਪਏ ਕੁਇੰਟਲ ਅੱਜ ਭਿੰਡੀ ਦਾ ਭਾਅ ਰਿਹਾ।
ਹਾਂਜੀ। ਹੂੰ ਹਾਂਜੀ। ਹੂੰ ਹਾਂਜੀ।
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਬਿਲਕੁਲ ਜੀ।
ਹੁਣ ਕਰਾਂਗੇ ਡਾਕਟਰ ਸਾਹਿਬ ਨਾਲ ਗੱਲ।
ਹੂੰ
ਸੋ ਡਾਕਟਰ ਸਾਹਿਬ, ਅੱਜ ਜਿਹੜੀ ਤੁਹਾਡੇ ਨਾਲ ਅਸੀਂ ਗੱਲਬਾਤ ਕਰਨੀ ਹੈ, ਸਾਡਾ ਅੱਜ ਦਾ ਵਿਸ਼ਾ ਹੈ ਜੀ ਪਾਪੂਲਰ ਦੇ ਕੀੜਿਆਂ ਦੀ ਸਰਬਪੱਖੀ ਰੋਕਥਾਮ।
ਰੋਕਥਾਮ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਇਸ ਵਿਸ਼ੇ ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ।
ਹਾਂਜੀ, ਬਿਲਕੁਲ।
ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ 0181 281 4261 ਤੇ ਸਾਡਾ ਦੂਜਾ ਨੰਬਰ ਹੈ 0181 281 4264। ਡਾਕਟਰ ਸਾਹਿਬ, ਜਦੋਂ ਆਪਾਂ ਕੀੜਿਆਂ ਦੀ ਗੱਲ ਕਰਦੇ ਆਂ, ਹੈ ਉਦੋਂ ਇਦਾਂ ਲੱਗਦਾ ਹੁੰਦਾ ਵੀ ਕੀੜੇ ਖਰੇ ਛੋਟੀ ਛੋਟੀਆਂ ਸਬਜ਼ੀਆਂ ਨੂੰ, ਛੋਟੀ ਛੋਟੀਆਂ ਫਸਲਾਂ ਨੂੰ ਹੀ ਲੱਗਦੇ ਆ,
ਬਿਲਕੁਲ ਜੀ,
ਹੂੰ
ਹੈ ਇਹ ਤਾਂ ਬੜੇ ਵੱਡੇ ਪੱਧਰ ਤੱਕ ਮਾਰ ਕਰਦੇ ਆ, ਹੈਂ।
ਬਿਲਕੁਲ ਜੀ, ਬਿਲਕੁਲ।
<laughs>
ਹਾਂਜੀ, ਇਹ
ਤੇ ਗੱਲ ਹੈਗੀ ਇਦਾਂ ਵੀ ਜਦੋਂ ਤੱਕ ਸਾਨੂੰ ਦੁਸ਼ਮਣ ਦਾ ਪਤਾ ਨਹੀਂ
ਹੂੰ
ਬਿਲਕੁਲ ਜੀ, ਨਹੀਂ ਕਰ ਸਕਦੇ।
ਤੇ ਅਸੀਂ ਉਹ ਤੋਂ ਬਚਾਅ ਨਹੀਂ ਕਰ ਸਕਦੇ, ਹਨਾ। ਸਾਰਿਆਂ ਤੋਂ ਪਹਿਲਾਂ ਤੇ ਪਾਪੂਲਰ ਦੇ ਮੁੱਖ ਕੀੜੇ ਹੈ ਕਿਹੜੇ ਕਿਹੜੇ ਆ, ਤਾਂ ਕਿ ਸਾਨੂੰ ਇਹ ਤਾਂ ਪਤਾ ਲੱਗੇ ਵੀ ਦੁਸ਼ਮਣ ਕਿੰਨੀਆਂ ਕੁ ਫੌਜਾਂ ਲੈ ਕੇ ਸਾਡੇ ਵੱਲ ਚੜ੍ਹਦਾ।
ਬਿਲਕੁਲ ਜੀ, ਬਿਲਕੁਲ।
ਹਾਂ ਬਿਲਕੁਲ।
ਹਾਂਜੀ, ਜਿਹੜੇ ਸਰ ਪਾਪੂਲਰ ਦੇ ਵਿੱਚ ਮੇਨ ਚਾਰ ਤਰ੍ਹਾਂ ਦੇ ਜਿਹੜੇ ਮੁੱਖ ਕੀੜੇ ਹੈਗੇ ਆ, ਉਹਨਾਂ ਵਿੱਚ ਜਿਹੜਾ ਸਭ ਤੋਂ ਪਹਿਲਾਂ ਇੱਕ ਹੈਗਾ ਪੱਤਾ ਲਪੇਟ ਸੁੰਡੀ ਆ, ਠੀਕ ਹੈ ਜੀ।
ਜੀ, ਅੱਛਾ ਜੀ,
ਇੱਕ ਜਿਹੜੀ ਸੱਖ ਖਾਣ ਵਾਲੀ ਸੁੰਡੀ ਆ, ਪੱਤੇ ਝਾੜਨ ਵਾਲੀ ਸੁੰਡੀ ਆ, ਇੱਕ ਤਣੇ ਦਾ ਗੰਡੂਆ ਹੈਗਾ।
ਹੂੰ ਜੀ, ਹੂੰ
ਇਹ ਹੈਗੇ ਜਿਹੜੇ ਮੁੱਖ ਕੀੜੇ ਜਿਹੜੇ ਅਗਰ ਆਪਾਂ ਇਹਨਾਂ ਦੀ ਨਹੀਂ ਰੋਕਥਾਮ ਕਰਦੇ ਤੇ ਇਹ ਬਹੁਤ ਨੁਕਸਾਨ ਪਹੁੰਚਾਉਂਦੇ ਆ।
ਹੂੰ
ਉਹਨੂੰ ਛੱਡ ਕੇ ਜਿਹੜੇ ਕੁਝ ਕੀੜੇ ਹੈਗੇ ਆ ਜਿਹੜੇ ਆਪਾਂ ਨੂੰ ਬਹੁਤਾ ਨੁਕਸਾਨ ਨਹੀਂ ਪਹੁੰਚਾਉਂਦੇ, ਪਰ ਫਿਰ ਵੀ ਆਪਣੇ ਪਾਪੂਲਰ ਵਿੱਚ ਉਹ ਆਪਾਂ ਦੇਖੇ ਜਾ ਸਕਦੇ ਆ।
ਜੀ,
ਉਹਨਾਂ ਵਿੱਚ ਆਪਾਂ ਇੱਕ ਚੇਪਾ ਹੈਗਾ, ਇੱਕ ਵਾਰੀ ਆਪਾਂ ਇਹਨੂੰ ਥਰਿਪ ਹੈਗੀ ਆ।
ਹੂੰ
ਕਿਸੇ ਕਿਸੇ ਜਗ੍ਹਾ ਜਿੱਥੇ ਬਹੁਤ ਰੇਤਲੀ ਜ਼ਮੀਨ ਹੋਵੇ ਉੱਥੇ ਸਿਉਂਕ ਦਾ ਹਮਲਾ ਵੀ ਆਪਾਂ ਨੂੰ ਬਹੁਤ ਦੇਖਣ ਨੂੰ ਮਿਲ ਜਾਂਦਾ ਹੈ।
ਹੂੰ ਹੂੰ ਆਹ
ਹਾਂ ਬਿਲਕੁਲ ਜੀ, ਪਾਪੂਲਰ ਦੇ ਬੂਟੇ ਨੂੰ ਵੀ ਕੀੜੇ ਵਾਹਵਾ ਲੱਗ ਜਾਂਦੇ।
ਵਾਹਵਾ ਹੀ ਪੈਂਦੇ ਕਿ।
ਹਾਂ, ਇਹ ਡਾਕਟਰ ਸਾਹਿਬ, ਪੰਜਾਬ ਦੇ ਵਿੱਚ ਪਾਪੂਲਰ ਲੱਗਾ ਵੀ ਵਾਹਵਾ,
ਹਾਂ,
ਬਿਲਕੁਲ ਜੀ, ਬਹੁਤ ਕਾਫੀ ਪਾਪੂਲਰ ਲੱਗਾ।
ਤੇ ਪੰਜਾਬ ਦੇ ਕਿਸਾਨ ਜਿਹੜੇ ਆ, ਮੈਨੂੰ ਲੱਗਦਾ ਵੀ ਇਸ ਕਿੱਤੇ ਚੋਂ ਵੀ ਚੰਗੀ ਕਮਾਈ ਜਿਹੜੀ ਆ ਉਹ ਕਰ ਰਹੇ ਆ।
ਬਿਲਕੁਲ।
ਅੱਛਾ, ਤੁਸੀਂ ਗੱਲ ਕੀਤੀ ਸੀਗੀ ਇੱਕ ਪੱਤਾ ਝਾੜਨ ਵਾਲੀ ਸੁੰਡੀ।
ਹਾਂਜੀ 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 ਸਰ।
ਜਿਹੜੀ ਪੱਤਾ ਝਾੜਨ ਵਾਲੀ ਸੁੰਡੀ ਆ, ਇਹਦਾ ਵਿਸ਼ੇਸ਼ ਤੌਰ ਤੇ ਕਿਹੜੇ ਮਹੀਨੇ ਦੇ ਵਿੱਚ ਜ਼ਿਆਦਾ ਜਿਹੜਾ ਵਾ ਉਹ ਹਮਲਾ ਵੇਖਿਆ ਜਾਂਦਾ?
ਹਾਂਜੀ ਡਾਕਟਰ ਸਾਹਿਬ, ਜਿਹੜੀ ਪੱਤਾ ਲਪੇਟ ਪੱਤਾ ਜਿਹੜੀ ਹੈਗੀ ਆ ਆਪਣੇ ਝਾੜਨ ਵਾਲੀ ਸੁੰਡੀ ਆ, ਇਹਦਾ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਹਮਲਾ ਹੈਗਾ ਇਹ
ਹੂੰ
ਹੂੰ
ਜੁਲਾਈ ਤੋਂ ਲੈ ਕੇ ਨਵੰਬਰ ਮਹੀਨੇ ਤੱਕ ਇਹਦਾ ਜਿਹੜਾ ਸਭ ਤੋਂ ਜ਼ਿਆਦਾ ਹਮਲਾ ਹੁੰਦਾ ਹੈਗਾ।
ਹਾਂਜੀ।
ਤੇ ਜਿਹੜਾ ਬਾਕੀ ਸਮਾਂ ਹੈਗਾ ਉਸ ਟਾਈਮ ਇਹ ਹਮਲਾ ਨਹੀਂ ਕਰਦੀ ਹੈਗੀ।
ਹੂੰ
ਉਸ ਟਾਈਮ ਜਿਹੜੀ ਹੈਗੀ ਹੈ ਇਹ ਜਾਂ ਤੇ ਪੱਤਿਆਂ ਦੇ ਵਿੱਚ ਜਿਹੜੀ ਹੈਗੀ ਇਹਦੀ ਜਿਹੜੀ ਹੁੰਦੀ ਹੈ ਵੀ ਡੋਰਮੈਂਟ ਸਟੇਜ ਹੁੰਦੀ ਆ, ਉਹ ਇਹਦੇ ਵਿੱਚ ਹੁੰਦੀ ਆ, ਉਸ
ਹੂੰ
ਹੂੰ
ਟਾਈਮ ਹਮਲਾ ਨਹੀਂ। ਸਭ ਤੋਂ ਜ਼ਿਆਦਾ ਹਮਲਾ ਇਹਦਾ ਹੈਗਾ ਅਗਸਤ ਤੋਂ ਲੈ ਕੇ ਤੁਸੀਂ ਲੈ ਸਕਦੇ ਹੋ ਵੀ ਨਵੰਬਰ ਤੱਕ ਸਭ ਤੋਂ ਜ਼ਿਆਦਾ ਹਮਲਾ ਇਹਦਾ।
ਅੱਛਾ ਅੱਛਾ। ਤੇ ਡਾਕਟਰ ਸਾਹਿਬ, ਇਹ ਜਿਹੜੀ ਆਪਾਂ ਗੱਲ ਕਰਦੇ ਹਾਂ ਪੱਤਾ ਲਪੇਟ ਸੁੰਡੀ ਦੀ,
ਹਾਂ
ਪੱਤਾ ਝਾੜਨ। ਹਾਂਜੀ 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 ਹਾਂਜੀ
ਪੱਤਾ ਝਾੜ ਜਿਹੜੀ ਹੈਗੀ ਆ, ਇਹਦਾ ਕੀ ਸਾਨੂੰ ਪਤਾ ਕਿੱਦਾਂ ਲੱਗੇ ਵੀ ਭਾਈ ਇਹਦਾ ਹੁਣ ਹਮਲਾ ਹੋ ਗਿਆ, ਤਾਂ ਕਿ ਅਸੀਂ ਇਹਨੂੰ ਪਹਿਲਾਂ ਹੀ ਰੋਕ ਸਕੀਏ? ਤੇ ਜੇ ਆਪਾਂ ਦੇਖੀਏ ਤਾਂ ਪਾਪੂਲਰ ਨੂੰ ਨੁਕਸਾਨ ਕਿੰਨਾ ਕਰਦੀ ਹੈ, ਇਹ ਵੀ ਥੋੜ੍ਹਾ ਜਿਹਾ ਦੱਸੋ ਸਾਨੂੰ।
ਬਿਲਕੁਲ ਸਰ, ਮੈਂ ਤੁਹਾਨੂੰ ਥੋੜਾ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜਦ ਜਿਹੜਾ ਕੋਈ ਕੀੜਾ ਹੁੰਦਾ ਉਹਦਾ ਇੱਕ ਜੀਵਨ ਚੱਕਰ ਹੁੰਦਾ।
ਹੂੰ
ਸਭ ਤੋਂ ਪਹਿਲਾਂ ਜਿਹੜੇ ਉਹਦੇ ਪਤੰਗੇ ਹੁੰਦੇ ਆ, ਇੱਕ ਨਰ ਤੇ ਮਾਦਾ, ਜਿਹੜੇ ਉਹ ਜਿਹੜਾ ਮਾਦਾ ਹੁੰਦੀ ਆ ਉਹ ਆਂਡੇ ਦਿੰਦੀ ਆ, ਠੀਕ ਹੈ ਜੀ।
ਹੂੰ
ਆਂਡੇ ਤੋਂ ਫਿਰ ਜਿਹੜੀ ਸੁੰਡੀਆਂ ਨਿਕਲਦੀਆਂ, ਸੁੰਡੀਆਂ ਤੋਂ ਕੋਏ ਬਣਦਾ ਤੇ ਕੋਏ ਤੋਂ ਫਿਰ ਜਿਹੜਾ ਹੈਗਾ ਪਤੰਗਾ ਬਣਦਾ।
ਹੂੰ
ਇਹ ਇਹਦਾ ਜੀਵਨ ਚੱਕਰ ਹੈਗਾ। ਜਿਹੜੀ ਅਗਰ ਆਪਾਂ ਆਹ ਵਾਲੀ ਗੱਲ ਕਰੀਏ ਜਿਹੜੇ ਪੱਤੇ ਝਾੜਨ ਵਾਲੀ ਜਿਹੜੀ ਆਪਾਂ ਸੁੰਡੀ ਆ, ਇਹਦਾ ਜਿਹੜੇ ਇਹਦੀ ਜਿਹੜੇ ਪਤੰਗੇ ਹੈਗੇ, ਜਿਹੜੀ ਮਾਦਾ ਹੈਗੀ ਆ, ਉਹ ਨਾ ਝੁੰਡ ਦੇ ਵਿੱਚ ਆਂਡੇ ਦਿੰਦੀ ਆ, ਠੀਕ ਹੈ ਜੀ।
ਹੂੰ
ਇਹਦੇ ਜਿਹੜੇ ਆਂਡੇ ਹੈਗੇ ਝੁੰਡ ਦੇ ਵਿੱਚ ਪੱਤਿਆਂ ਦੇ ਉੱਪਰਲੇ ਪਾਸੇ ਜਾਂ ਪੱਤਿਆਂ ਦੇ ਥੱਲੇ ਪਾਸੇ ਜਾਂ ਕਈ ਕਈ ਵਾਰੀ ਟਾਹਣੀਆਂ ਉੱਤੇ ਵੀ ਇਹਦੇ ਜਿਹੜੇ ਆਂਡੇ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੇ ਆ।
ਹੂੰ
ਇਹ ਜਿਹੜੇ ਹੈਗੇ ਇਹਨਾਂ ਦਾ ਰੰਗ ਜਿਹੜਾ ਹੈਗਾ ਹਰਾ, ਮਤਲਬ ਬਿਲਕੁਲ ਹਲਕਾ ਹਰਾ ਜਾਂ ਹਲਕਾ ਪੀਲਾ ਜਿਹੜਾ ਹੈਗਾ ਇਹਨਾਂ ਦਾ ਰੰਗ ਹੁੰਦਾ ਤੇ ਝੁੰਡ ਵਿੱਚ ਹੁੰਦੇ ਆ, ਆਪਾਂ ਨੂੰ ਦਿਖ ਜਾਂਦੇ ਆ ਜੇ ਆਪਾਂ ਦੇਖੀਏ ਤੇ ਝੁੰਡ ਵਿੱਚ ਹੁੰਦੇ ਆ। ਉਹ ਫਿਰ ਕਿਉਂਕਿ ਜਿਹੜਾ ਹੈਗਾ ਸੁੰਡੀ ਇਹਦੇ ਵਿੱਚੋਂ ਨਿਕਲਦੀ ਹੈ ਆਂਡਿਆਂ ਚੋਂ, ਇਹ ਸੁੰਡੀ ਜਿਹੜੀ ਹੈਗੀ ਆ, ਇਹ ਵੀ ਕਿਉਂਕਿ ਇੱਕੋ ਜਗ੍ਹਾ ਆਂਡੇ ਦਿੱਤੇ ਆ ਤੇ ਸੁੰਡੀਆਂ ਵੀ ਜਿਹੜੀਆਂ ਹੈਗੀਆਂ ਝੁੰਡ ਦੇ ਵਿੱਚ ਜਿਹੜੇ ਪੱਤੇ ਉੱਤੇ ਆਪਾਂ ਨੂੰ ਦਿਖਦੀਆਂ, ਤੇ ਇਹ ਜਿਹੜੀ ਹੈਗੀਆਂ ਜਿਹੜਾ ਪੱਤੇ ਦਾ ਜਿਹੜਾ ਹਰਾ ਪਦਾਰਥ ਹੁੰਦਾ ਹਰਾ, ਉਹ ਸਾਰਾ ਇਹ ਖਾ ਜਾਂਦੀਆਂ ਜਿਹੜੀ ਛੋਟੀਆਂ ਸੁੰਡੀਆਂ, ਤੇ ਉਹਦੇ ਵਿੱਚ ਕੱਲਾ ਜਿਹੜਾ ਹੈਗਾ ਪੱਤਾ ਆਪਣਾ ਪੂਰਾ ਛਾਨਣੀ ਹੋ ਜਾਂਦਾ, ਇਦਾਂ ਜਿੱਦਾਂ ਛਾਨਣੀ ਹੋਇਆ ਹੁੰਦਾ ਉਦਾਂ ਦਿਖਦਾ।
ਹਾਂਜੀ,
ਤੇ ਜਿਹੜੀਆਂ ਸੁੰਡੀਆਂ ਵੱਡੀਆਂ ਹੁੰਦੀਆਂ ਉਹ ਇਹਦਾ ਪੂਰਾ ਪੱਤਾ ਖਾ ਜਾਂਦੀਆਂ ਤੇ ਸਾਨੂੰ ਕੱਲੇ ਜਿਹੜੀ ਉੱਥੇ ਆਪਣੇ ਕੱਲੇ ਜਿਹੜੀਆਂ ਨਾੜ ਹੁੰਦੀ ਹੈ ਉਹੀ ਦਿਖਦੀ ਹੈ। ਵੀ ਪੂਰਾ ਪੱਤਾ ਸਾਨੂੰ ਐ ਹੁੰਦਾ ਵੀ ਪੂਰਾ ਜਿਹੜਾ ਦਰਖਤ ਹੈਗਾ ਉਹਦੇ ਵਿੱਚ ਸਾਨੂੰ ਪੱਤਾ ਨਹੀਂ ਦਿਖਦਾ ਜੇ ਬਹੁਤ ਜ਼ਿਆਦਾ ਇਹਦਾ ਹਮਲਾ ਹੋਵੇ।
ਹੂੰ
ਇਹ ਇਹਦੇ ਹੈਗੇ ਲੱਛਣ।
ਹੂੰ, ਬਿਲਕੁਲ।
ਦੂਸਰਾ ਤੁਸੀਂ ਕਿਹਾ ਵੀ ਕਿੰਨਾ ਕੁ ਨੁਕਸਾਨ ਪਹੁੰਚਾਉਂਦੀਆਂ। ਅਗਰ ਆਪਣਾ ਨਿੰਮ ਪਹਾੜੀ ਵਾਲੇ ਏਰੀਆ ਦੀ ਗੱਲ ਕਰੀਏ, ਇੱਥੇ ਆਪਾਂ ਕਹਿੰਦੇ ਆ ਵੀ 40 ਤੋਂ ਲੈ ਕੇ 90% ਤੱਕ ਵੀ ਜਿਹੜਾ ਹੈਗਾ ਇਹਨਾਂ ਦਾ ਹਮਲਾ ਹੋ ਜਾਂਦਾ ਜੇ ਆਪਾਂ।
ਹੂੰ ਅੱਛਾ,
ਹਾਂਜੀ, ਤੇ ਜੇ ਕੇਂਦਰੀ ਜਿਹੜਾ ਆਪਣਾ ਇਲਾਕਾ ਹੈਗਾ ਪੰਜਾਬ ਦਾ, ਉਹਦੇ ਵਿੱਚ ਆਪਾਂ ਨੂੰ 70 ਤੋਂ 80% ਤੱਕ ਜਿਹੜਾ ਹੈਗਾ, 80% ਤੱਕ ਜਿਹੜਾ ਹੈਗਾ ਇਹ ਆਪਣਾ ਜਿਹੜਾ ਹਮਲਾ ਕਰਦੀ ਅਗਰ ਆਪਾਂ ਇਹਨਾਂ ਦੀ ਰੋਕਥਾਮ ਨਹੀਂ ਕਰਦੇ। ਜਿਹੜਾ ਬਾਕੀ ਜਿਹੜਾ ਆਪਣਾ ਏਰੀਆ ਹੈਗਾ ਉਹਦੇ ਵਿੱਚ 25 ਤੋਂ 30% ਤੱਕ ਇਹਦਾ ਜਿਹੜਾ ਹਮਲਾ ਦੇਖਣ ਨੂੰ ਮਿਲਦਾ ਹੈਗਾ ਜੇ ਆਪਾਂ ਇਹਦੀ ਨਹੀਂ ਰੋਕਥਾਮ ਕਰਦੇ।
ਇਹ ਤਾਂ ਫਿਰ ਬਹੁਤ ਵੱਡਾ ਨੁਕਸਾਨ ਹੈ, ਇਹ ਤਾਂ ਖਤਮ
ਜ਼ਿਆਦਾ ਜੀ ਜ਼ਿਆਦਾ।
ਬਿਲਕੁਲ ਜੀ, ਬਿਲਕੁਲ।
ਹੀ ਕਰ ਜਾਂਦੇ ਸਾਰਾ ਕੁਝ
ਹਾਂ,
ਹਾਂਜੀ,
ਕੇ ਰਹਿ ਕੀ ਜਾਂਦਾ ਫਿਰ ਪੱਲੇ।
ਤੁਸੀਂ ਵੇਖਿਆ ਹੋਊਗਾ ਉਹ ਪੱਤਾ ਛਾਨਣੀ ਜਿਹਾ ਹੋ ਕੇ ਵੀ ਡਿੱਗ ਜਾਂਦਾ ਥੱਲੇ,
ਡਿੱਗ ਜਾਂਦਾ।
ਆ ਆ ਆ
ਤੇ ਹੌਲੀ ਹੌਲੀ ਫਿਰ ਉਹ ਗੰਜਾ ਹੀ ਹੋ ਜਾਂਦਾ ਸਾਰਾ ਦਰਖਤ ਹੀ, ਹਨਾ।
ਜੀ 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 ਜੀ।
ਬਿਲਕੁਲ।
ਅੱਛਾ ਡਾਕਟਰ ਸਾਹਿਬ, ਇੱਕ ਗੱਲ ਤੁਸੀਂ ਕੀਤੀ ਪੱਤਾ ਲਪੇਟ ਸੁੰਡੀ ਦੀ ਵੀ, ਤੇ ਇਹ ਕਿਵੇਂ ਹਮਲਾ ਕਰਦੀ?
ਹਾਂਜੀ ਹਾਂਜੀ, ਬਿਲਕੁਲ।
ਜਿਵੇਂ ਤੁਸੀਂ ਪੱਤਾ ਝਾੜ ਸੁੰਡੀ ਦੀ ਗੱਲ ਕੀਤੀ ਵੀ ਉਹਦੇ ਨਾਲ ਤੇ ਪੱਤੇ ਜਿਹੜੇ ਆ ਉਹ ਛਾਨਣੀ ਛਾਨਣੀ ਹੋ ਕੇ ਡਿੱਗ ਜਾਂਦੇ ਆ, ਤੇ ਲਪੇਟ ਸੁੰਡੀ ਜਿਹੜੀ ਆ ਇਹਦਾ ਕੀ ਕਿਵੇਂ ਸਾਨੂੰ ਪਤਾ ਲੱਗ ਜੇ ਵੀ ਇਹ ਸਾਨੂੰ ਬਿਮਾਰੀ ਜਾਂ ਇਹ ਕੀੜਾ ਪੈ ਗਿਆ, ਤੇ ਆਪਾਂ ਇਹ ਕਿਵੇਂ ਇਹਦਾ ਇਲਾਜ ਵੀ ਕਰ ਲਈਏ ਨਾਲ ਨਾਲ?
ਹਾਂਜੀ ਹਾਂਜੀ ਹਾਂਜੀ। ਇਹ ਸਰ ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਸਰ, ਜਿੱਦਾਂ ਇਹਦਾ ਨਾਮ ਹੈਗਾ ਪੱਤਾ ਲਪੇਟ ਸੁੰਡੀ, ਇਹ ਕੀ ਕਰਦੀ ਹੈਗੀ ਆ, ਦੋ ਪੱਤਿਆਂ ਨੂੰ ਜੋੜ ਕੇ ਉਹਦੇ ਵਿੱਚੋਂ ਜਿਹੜਾ ਹੈਗਾ ਇਹਦਾ ਹਰਾ ਜਿਹੜਾ ਪਦਾਰਥ ਹੈਗਾ ਜਿਹੜਾ ਪੱਤਿਆਂ ਦਾ, ਉਹ ਸਾਰਾ ਇਹ ਖਾ ਲੈਂਦੀ ਆ।
ਹੂੰ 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 ਹੂੰ
ਹੌਲੀ ਹੌਲੀ ਇਹ ਸੁੰਡੀ ਦੇ ਹਮਲੇ ਕਰਕੇ ਜਿਹੜੇ ਪੱਤੇ ਹੈਗੇ ਆ ਉਹ ਸੁੱਕਣ ਲੱਗ ਪੈਂਦੇ ਆ ਤੇ ਇਹਨਾਂ ਦਾ ਰੰਗ ਜਿਹੜਾ ਹੈਗਾ ਭੂਰੇ ਰੰਗ ਦਾ ਹੋ ਜਾਂਦਾ ਤੇ ਫਿਰ ਇਹ ਡਿੱਗ ਪੈਂਦੇ ਆ।
ਹੂੰ ਹਾਂ
ਹੂੰ
ਤੇ ਫਿਰ ਹੌਲੀ ਹੌਲੀ ਜਿੱਦਾਂ ਜੇ ਡਿੱਗ ਪੈਂਦੇ ਆ ਤੇ ਫਿਰ ਜਿਹੜਾ ਪੱਤੇ ਦੀ ਜਿਹੜੀ ਆਪਣੀ ਇਹਦੀ ਜਿਹੜੀ ਗਰੋਥ ਹੈ ਉਹ ਰੁਕ ਜਾਂਦੀ ਆ, ਪੱਤਾ ਜਿਹੜਾ ਹੈਗਾ ਵੱਧਦਾ ਫੁੱਲਦਾ ਨਹੀਂ ਹੈਗਾ।
ਹਾਂਜੀ।
ਤੇ ਆਪਾਂ ਕਿਉਂਕਿ ਬੂਟਾ ਲਾਇਆ ਹੀ ਤਾਂ ਵੀ ਉਹਦੀ ਲੱਕੜ ਹੋਵੇ ਤੇ ਆਪਾਂ ਲੱਕੜ ਦਾ ਜਿਹੜਾ ਹੈਗਾ ਉਹਨੂੰ ਵੇਚ ਸਕੀਏ, ਤੇ ਫਿਰ ਇਹਦੀ ਜਿਹੜੀ ਲੱਕੜ ਦੀ ਜਿਹੜੀ ਪੈਦਾਵਾਰ ਹੈ ਉਹਦੇ ਤੇ ਵੀ ਇਹ ਮਾੜਾ ਅਸਰ ਕਰਦੀ ਹੈਗੀ ਆ।
ਹੂੰ
ਹੂੰ
ਆਹ ਇਹਦੇ ਲੱਛਣ ਹੈਗੇ, ਕਿਉਂਕਿ ਦੂਰੋਂ ਹੀ ਸਾਨੂੰ ਪੱਤੇ ਜਿਹੜੇ ਹੈਗੇ ਆ ਉਹ ਜੁੜ ਕੇ ਉਹਦੇ ਵਿੱਚ ਪੂਰਾ ਉਹਦਾ ਜਿਹੜਾ ਰੰਗ ਭੂਰਾ ਹੋ ਕੇ ਉਹ ਸਾਨੂੰ ਦਿਖ ਜਾਂਦਾ ਹੈਗਾ, ਦੂਰੋਂ ਹੀ ਪਤਾ ਲੱਗ ਜਾਂਦਾ ਵੀ ਸਾਡੇ ਜਿਹੜੇ ਪੱਤੇ ਆ, ਜਿਹੜੇ ਬੂਟੇ ਹੈਗੇ ਆ, ਉਹਨਾਂ ਦੇ ਪੱਤਿਆਂ ਤੇ ਪੱਤਾ ਲਪੇਟ ਸੁੰਡੀ ਦਾ ਹਮਲਾ ਹੋਇਆ ਹੈਗਾ।
ਹੂੰ।
ਹੂੰ
ਅੱਛਾ, ਇੱਥੇ ਨਾ ਡਾਕਟਰ ਸਾਹਿਬ ਦੋ ਗੱਲਾਂ ਕਰ ਰਹੇ ਆ, ਇੱਕ ਪੱਤਾ ਝਾੜਨ ਵਾਲੀ ਸੁੰਡੀ ਤੇ
ਹੂੰ
ਹਾਂਜੀ,
ਦੂਜਾ ਪੱਤਾ ਲਪੇਟ ਸੁੰਡੀ,
ਲਪੇਟ ਸੁੰਡੀ ਤੇ
ਲਪੇਟ ਸੁੰਡੀ
ਹਨਾ?
ਡਿੱਗਦੇ ਪੱਤੇ ਦੋਨਾਂ 'ਚ ਹੀ ਆ।
ਦੋਨਾਂ ਚ ਹੀ ਹੈ।
ਦੋਨਾਂ 'ਚ ਦੋਨਾਂ 'ਚ ਦੋਨਾਂ 'ਚ।
ਹਾਂ
ਅੱਛਾ ਡਾਕਟਰ ਸਾਹਿਬ, ਹੁਣ ਜੇ ਮੰਨ ਲਓ ਸਾਡੇ ਹੁਣ ਇੱਕ ਪੈ ਗਈ, ਜਾਂ ਕਈ ਵਾਰ ਇਹ ਵੀ ਹੋ ਸਕਦਾ, ਇਹ ਵੀ ਹੋ ਸਕਦਾ ਹੁਣ ਵੀ ਦੋ ਹੀ ਪੈ ਜਾਣ, ਹਨਾ?
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਇਹਦਾ ਫਿਰ ਅਸੀਂ ਰੋਕਥਾਮ ਕਿੱਦਾਂ ਕਰੀਏ? ਇਹਨਾਂ ਦਾ ਕੋਈ ਅਲੱਗ-ਅਲੱਗ ਇਲਾਜ ਆ ਕਿ ਇੱਕੋ ਹੀ ਇਲਾਜ ਨਾਲ?
ਹਾਂਜੀ, ਹਾਂ, ਇੱਕੋ ਹੀ ਇਲਾਜ ਆ ਸਰ ਇਹਨਾਂ ਦਾ।
ਅੱਛਾ।
ਸਭ ਤੋਂ ਪਹਿਲਾਂ ਆਪਾਂ ਇਹ ਸਿਫਾਰਿਸ਼ ਕਰਦੇ ਹਾਂ ਵੀ ਕਦੀ ਵੀ ਨਰੋਲ ਜਿਹੜਾ ਹੈਗਾ ਪਾਪੂਲਰ ਉਹ ਨਾ ਲਾਓ, ਕੱਲਾ ਪਾਪੂਲਰ ਆਪਾਂ ਨਾ ਲਾਈਏ। ਪਾਪੂਲਰ ਦੇ ਵਿੱਚ ਆਪਾਂ ਜਿਹੜੀ ਹੈਗੀ ਆ ਫਸਲ ਦੀ ਜਿਹੜੀ ਕਾਸ਼ਤ ਜ਼ਰੂਰ ਕਰੀਏ।
ਹਾਂ
ਉਹ ਮੈਂ ਤੁਹਾਨੂੰ ਇਸ ਕਰਕੇ ਕਹਿੰਦਾ ਵੀ ਜਦ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਕੋਏ ਹੁੰਦੇ ਨੇ ਤੇ ਹੈ ਨਾ, ਜਿਹੜਾ ਪੂਰਾ ਜੀਵਨ ਚੱਕਰ ਦੇ ਵਿੱਚ ਜਦੋਂ ਜਦ ਸੁੰਡੀ ਪੱਤੇ ਖਾ ਲੈਂਦੀ ਹੈ ਜਾਂ ਪੱਤੇ ਸਾਰਾ ਖਾ ਖੂ ਕੇ ਸੁੱਟ ਦਿੰਦੀ ਆ, ਤੇ ਉਸ ਤੋਂ ਬਾਅਦ ਜਿਹੜੀ ਸੁੰਡੀ ਆ ਉਹ ਕੋਏ ਬਣ ਜਾਂਦੀ ਆ, ਠੀਕ ਹੈ ਜੀ। ਕੋਇਆ ਜਿਹੜਾ ਹੈਗਾ ਉਹ ਪੱਤਿਆਂ ਉੱਤੇ ਹੁੰਦਾ ਜਾਂ ਟਾਹਣੀਆਂ ਤੇ ਹੁੰਦਾ। ਉਹ ਜਿਹੜਾ ਕੋਇਆ ਹੈਗਾ ਉਹ ਪੱਤਿਆਂ ਦੇ ਨਾਲ ਹੀ ਜ਼ਮੀਨ ਦੇ ਵਿੱਚ ਡਿੱਗ ਜਾਂਦਾ, ਠੀਕ ਹੈ ਜੀ।
ਡਿੱਗ ਜਾਂਦਾ।
ਜ਼ਮੀਨ ਦੇ ਵਿੱਚ ਕੋਏ ਵੀ ਹੁੰਦੇ ਆ ਤੇ ਪੱਤੇ ਵੀ ਜਿਹੜੇ ਡਿੱਗੇ ਆ ਉਹ ਹੁੰਦੇ ਆ। ਜਦ ਆਪਾਂ ਫਸਲ ਦੀ ਕਾਸ਼ਤ ਕਰਦੇ ਆ, ਜਦ ਫਸਲ ਦੀ ਕਾਸ਼ਤ ਕਰਦੇ ਆ, ਆਪਾਂ ਖੇਤ ਨੂੰ ਵਾਹੁੰਦੇ ਵੀ ਹੈਗੇ ਆ, ਉਹਨੂੰ ਸਿੰਚਾਈ ਵੀ ਕਰਦੇ ਆ ਤੇ ਖਾਦ ਵੀ ਪਾਉਂਦੇ ਆ। ਤੇ ਜਿਸ ਟਾਈਮ ਆਪਾਂ ਖੇਤ ਨੂੰ ਵਾਹੁੰਦੇ ਆ, ਇਹ ਜਿਹੜੇ ਸੁੰਡੀ ਦੇ ਕੋਏ ਆ, ਇਹ ਜਿਹੜੇ ਜ਼ਮੀਨ 'ਚ ਡਿੱਗੇ ਆ, ਉਹ ਕੱਟ ਵੱਢ ਜਾਂਦੇ ਆ।
ਹੂੰ
ਜਦੋਂ ਕੱਟ ਵੱਢ ਜਾਂਦੇ ਆ ਤੇ ਉਹ ਮਰ ਜਾਂਦੇ ਆ, ਤੇ ਅਗਲੇ ਸਾਲ ਕਿਉਂਕਿ ਜਿਹੜਾ ਜੀਵਨ ਚੱਕਰ ਜਦ ਤੱਕ ਉਹਦਾ ਪੂਰਾ ਨਹੀਂ ਹੋਊਗਾ ਤਦ ਤੱਕ ਉਹ ਜਿਹੜਾ ਹੈਗਾ ਉਹਦੀ ਜਿਹੜੀ ਜਨਸੰਖਿਆ ਉਹ ਨਹੀਂ ਵਧੂਗੀ, ਤੇ ਉਹ ਜਿਹੜਾ ਸਾਡੇ ਤੇ ਜਿਹੜਾ ਹੈਗਾ ਜਿਹੜੀ ਅਗਲੇ ਸਾਲ ਜਿਹੜੀ ਸਾਡੀ ਜਿਹੜੇ ਕੀੜੇ ਦੀ ਜਿਹੜੀ ਉਹ ਆਣੀ ਹੈਗੀ ਆ ਅਟੈਕ, ਉਹ ਘਟ ਜਾਊਗਾ, ਠੀਕ ਹੈ।
ਹੂੰ
ਇਸ ਕਰਕੇ ਆਪਾਂ ਕਹਿੰਦੇ ਆ ਵੀ ਫਸਲ ਨਾਲ ਜ਼ਰੂਰ ਲਾਓ। ਇੱਕ ਤੇ ਉਹ ਸਾਡੀ ਜਿਹੜੀ ਕੀੜਿਆਂ ਦੀ ਰੋਕਥਾਮ ਕਰਦੀ ਹੈ, ਦੂਸਰਾ ਸਾਨੂੰ ਜਿਹੜਾ ਹੈਗਾ ਮੁਨਾਫਾ ਵੀ ਦਿੰਦੀ ਹੈ, ਕਿਉਂਕਿ ਫਸਲ ਲੱਗੀ ਹੈ ਉਹਨੇ ਆਪਣਾ ਅਲੱਗ ਤੋਂ ਮੁਨਾਫਾ ਦੇਣਾ, ਠੀਕ ਹੈ।
ਬਿਲਕੁਲ ਜੀ ਜੀ।
ਹਾਂ, ਉਹ ਇੱਕ ਤੇ ਆ ਹੋ ਗਿਆ। ਦੂਸਰਾ ਆਪਾਂ ਇਹ ਕਹਿੰਦੇ ਆ ਜੇ ਸਪੋਜ਼ ਤੁਸੀਂ ਨਰੋਲ ਹੀ ਲਾਈ ਹੋਈ ਹੈ, ਇਕੱਲਾ ਪਾਪੂਲਰ ਹੀ ਲਾਇਆ ਹੋਇਆ, ਆਪਾਂ ਇਹ ਕਹਿੰਦੇ ਆ ਵੀ ਦਸੰਬਰ ਦੇ ਮਹੀਨੇ ਵਿੱਚ ਤੁਸੀਂ ਆਪਣੇ ਖੇਤਾਂ ਨੂੰ ਵਾਹ ਦਿਓ, ਕਿਉਂਕਿ ਜਦ ਆਪਾਂ ਵਾਹ ਦਾਂਗੇ ਤਾਂ ਵੀ ਜਿਹੜੇ ਕੋਏ ਤੇ ਪੱਤਿਆਂ ਵਿੱਚ ਹੈਗੇ ਆ ਉਹ ਤਾਂ ਵੀ ਘੱਟ ਵੱਧ ਜਾਣਗੇ ਤੇ ਅਗਲੇ ਸਾਲ ਜਿਹੜਾ ਹੈਗਾ ਇਹਦਾ ਹਮਲਾ ਰੁਕ ਜਾਂਦਾ ਹੈ ਜੀ।
ਨਹੀਂ ਹੋਊ। ਹੂੰ
ਉਸ ਤੋਂ ਬਾਅਦ ਜਦੋਂ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੀ ਆਪਣੀ ਪੱਤੇ ਝਾੜਨ ਵਾਲੀ ਸੁੰਡੀ ਆ, ਉਹਦੇ ਜਿਹੜੇ ਆਂਡੇ ਹੈਗੇ ਆ ਉਹ ਝੁੰਡ ਵਿੱਚ ਆਂਡੇ ਦਿੰਦੀ ਆ, ਠੀਕ ਹੈ। ਸੁੰਡੀਆਂ ਵੀ ਝੁੰਡ ਵਿੱਚ ਹੁੰਦੀਆਂ ਪੱਤਿਆਂ ਉੱਤੇ।
ਜੀ ਜੀ।
ਤੇ ਜੇ ਆਪਾਂ ਆਪਣੇ ਖੇਤਾਂ ਦੇ ਵਿੱਚ ਜਾ ਰਹੇ ਹਾਂ, ਉਹਦਾ ਸਰਵੇਖਣ ਕਰਦੇ ਪਏ ਹਾਂ, ਤੇ ਜੇ ਸਾਨੂੰ ਲੱਗਦਾ ਹੈ ਵੀ ਸਾਡੇ ਪੱਤਿਆਂ ਉੱਤੇ ਉਹ ਸੁੰਡੀਆਂ ਹੈਗੀਆਂ, ਤੇ ਆਪਾਂ ਉਹ ਜਿਹੜੇ ਪੱਤੇ ਹੈਗੇ ਆ ਉਹਨੂੰ ਤੋੜ ਕੇ, ਜਿਨ੍ਹਾਂ ਵਿੱਚ ਸੁੰਡੀ ਹੈ ਜਾਂ ਜਿਨ੍ਹਾਂ ਵਿੱਚ ਆਂਡੇ ਹੈਗੇ ਆ, ਉਹਨਾਂ ਨੂੰ ਆਪਾਂ ਤੋੜ ਕੇ ਜ਼ਮੀਨ ਦੇ ਵਿੱਚ ਦੱਬ ਦਈਏ ਤੇ ਆਪਾਂ ਉਹਨਾਂ ਦੀ ਜਿਹੜਾ ਵੈਸੇ ਹੀ ਜਿਹੜੀ ਉਹਨਾਂ ਦੀ ਹੈਗੀ ਜਨਸੰਖਿਆ ਉਹ ਰੋਕ ਸਕਦੇ ਹਾਂ, ਠੀਕ ਹੈ। ਇਹ ਵੀ ਇੱਕ ਬਹੁਤ ਵਧੀਆ ਤਰੀਕਾ ਹੈ ਵੀ ਆਪਾਂ ਬਿਨਾਂ ਕਿਸੇ ਸਪਰੇਅ ਦੇ ਵੀ ਆਪਾਂ ਇਹਦੀ ਜਿਹੜੀ ਰੋਕਥਾਮ ਕਰ ਸਕਦੇ ਹਾਂ, ਜੇ ਆਪਾਂ ਖੇਤ ਵਿੱਚ ਜਾਂਦੇ ਹਾਂ ਤੇ ਉਹਨੂੰ ਆਪਾਂ ਆਪਣਾ ਸਰਵੇਖਣ ਕਰਦੇ ਰਹਿੰਦੇ ਹਾਂ।
ਕਰ ਸਕਦੇ ਹਾਂ।
ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਜਿੱਦਾਂ ਮੈਂ ਤੁਹਾਨੂੰ ਵਣ ਖੇਤੀ ਦਾ ਇਹ ਫਾਇਦਾ ਹੁੰਦਾ ਕਿ ਜਦ ਆਪਾਂ ਖੁਰਾਕ ਵੀ ਦਿੰਦੇ ਹਾਂ ਆਪਣੇ ਜਿਹੜੀ ਫਸਲ ਹੁੰਦੀ ਆ, ਉਹਦੇ ਨਾਲ ਜਿਹੜਾ ਬੂਟਾ ਹੈਗਾ, ਜਿਹੜੇ ਬੂਟੇ ਲੱਗੇ ਉਹ ਬਹੁਤੇ ਉਹਦੀ ਸਿਹਤ ਵਧੀਆ ਰਹਿੰਦੀ ਹੈ। ਜਦ ਆਪਾਂ ਕੋਈ ਵੀ ਆਪਣਾ ਜੇ ਬੂਟਾ ਉਹਦੀ ਸਿਹਤ ਵਧੀਆ ਹੈਗੀ ਆ ਤਾਂ ਉਹਨੂੰ ਕੀੜੇ ਤੇ ਬਿਮਾਰੀਆਂ ਬਹੁਤ ਘੱਟ ਲੱਗਦੀਆਂ ਹੈਗੀਆਂ। ਹਾਂਜੀ, ਉਸ ਤੋਂ ਬਾਅਦ ਜਿਹੜਾ ਆਖਰੀ ਵਿੱਚ ਆਪਾਂ ਇਹ ਕਹਿੰਦੇ ਆ ਵੀ ਜਿਹੜੇ ਤੁਸੀਂ ਕਲੋਨ ਲੈਣੇ ਆ, ਠੀਕ ਹੈ ਜੀ, ਉਹ ਇੱਕ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਜਿਹੜੇ ਸਿਫਾਰਿਸ਼ ਕਲੋਨ ਆ ਤੇ ਆਪਾਂ ਜਿਹੜੇ ਉੱਥੇ ਸੇਲ ਵੀ ਕਰਦੇ ਆ ਆਪਣੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਜਿੱਦਾਂ ਕਿ ਹੈਗਾ L ਜਿਹੜਾ ਹੈਗਾ 47 ਹੈਗਾ, L48 ਹੈਗਾ, PL5 ਹੈ, ਜਿਹੜੇ ਬਹੁਤ ਵਧੀਆ ਕਲੋਨ ਹੈ।
ਜੀ
ਤੇ ਉਹ ਇਹ ਜਿਹੜੇ ਕਲੋਨ ਹੈਗੇ ਇਹਨਾਂ ਵਿੱਚ ਜਿਹੜਾ ਇਹ ਵਾਲੇ ਕੀੜਿਆਂ ਦਾ ਜਿਹੜਾ ਹਮਲਾ ਵੀ ਬਹੁਤ ਘੱਟ ਹੁੰਦਾ, ਠੀਕ ਹੈ। ਇਸ ਕਰਕੇ ਅਗਰ ਆਪਾਂ ਇਹ ਲਾਵਾਂਗੇ, ਇਹਦੇ ਨਾਲ ਵੀ ਜਿਹੜਾ ਹੈਗਾ ਆਪਾਂ ਇਹ ਜਿਹੜੇ ਕੀੜਿਆਂ ਤੋਂ ਆਪਾਂ ਰੋਕਥਾਮ ਜਿਹੜੀ ਕਰ ਸਕਦੇ ਹਾਂ।
ਕਰ ਸਕਦੇ।
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ, ਹਾਂ ਵਧੀਆ ਗੱਲ।
ਬਿਲਕੁਲ ਜੀ, ਬਿਲਕੁਲ। ਅੱਛਾ ਡਾਕਟਰ ਸਾਹਿਬ, ਸੁੰਡੀਆਂ ਹੁਣ ਕਈ ਨੇ ਵੇਖੋ, ਇੱਕ ਤੁਹਾਡੀ ਜਿੱਦਾਂ ਸੱਕ ਖਾਣ ਵਾਲੀ ਸੁੰਡੀ ਹੈ ਵੀ ਉਹਦਾ ਜਿਹੜਾ ਆਲੇ ਦੁਆਲੇ ਸੱਕ ਜਿਹਾ ਹੁੰਦਾ ਉਹ ਵੀ ਖਾ ਜਾਂਦੀ ਹੈ ਸੁੰਡੀਆਂ, ਤੇ ਉਹ ਵਿਸ਼ੇਸ਼ ਤੌਰ ਤੇ ਕਿਹੜੇ ਮਹੀਨਿਆਂ ਦੇ ਵਿੱਚ ਜ਼ਿਆਦਾ ਹਮਲਾ ਕਰਦੀਆਂ ਜਿੱਥੋਂ ਬਚਾਅ ਵੀ ਕੀਤਾ ਜਾ ਸਕੇ?
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਹਾਂਜੀ, ਜਿਹੜੀ ਸੱਕ ਖਾਣ ਵਾਲੀ ਸੁੰਡੀ ਹੈ, ਇਹ ਡਾਕਟਰ ਸਾਹਿਬ ਆਪਾਂ ਨੂੰ ਜੁਲਾਈ ਤੋਂ ਲੈ ਕੇ ਅਕਤੂਬਰ ਤੱਕ ਸਭ ਤੋਂ ਜ਼ਿਆਦਾ ਇਹਦਾ ਹਮਲਾ ਆਹ ਮਹੀਨਿਆਂ ਵਿੱਚ ਹੁੰਦਾ, ਠੀਕ ਹੈ। ਤੇ ਇਹ ਮਹੀਨਿਆਂ ਵਿੱਚ ਹੀ ਜੇ ਆਪਾਂ ਇਹਦੀ ਨਹੀਂ ਰੋਕਥਾਮ ਕਰਦੇ ਤੇ ਇਹ ਬਹੁਤ ਜ਼ਿਆਦਾ ਨੁਕਸਾਨ ਪਹੁੰਚਾਉਂਦੀ ਹੈ ਤੇ ਕਮ ਸੇ ਕਮ ਕਈ ਵਾਰੀ ਪੂਰੇ ਤੇ ਪੂਰਾ ਬੂਟਾ ਇਹ ਮਾਰ ਦਿੰਦੀ ਹੈਗੀ ਆ। ਆਹ
ਹਾਂਜੀ।
ਅੱਛਾ,
ਮਹੀਨਿਆਂ ਵਿੱਚ ਇਹਦਾ ਸਭ ਤੋਂ ਜ਼ਿਆਦਾ ਹਮਲਾ ਦੇਖਣ ਨੂੰ ਮਿਲਦਾ। ਹਾਂਜੀ
ਤੇ ਇਹਦੇ ਵਿੱਚ ਜਿਵੇਂ ਆਪਾਂ ਸੱਕ ਖਾਣ ਵਾਲੇ ਦੀ ਗੱਲ ਕੀਤੀ ਆ ਮਹੀਨਿਆਂ ਦੀ, ਤੇ ਇਹਦੀ ਰੋਕਥਾਮ ਆਪਾਂ ਕਿਵੇਂ ਕਰ ਸਕਦੇ?
ਹਾਂਜੀ। ਡਾਕਟਰ ਸਾਹਿਬ, ਜਿਹੜੀ ਆ ਸੱਕ ਖਾਣ ਵਾਲੀ ਤੁਸੀਂ ਜਿੱਦਾਂ ਦੱਸਿਆ ਵੀ ਇਹ ਨਾਮ ਤੋਂ ਹੀ ਪਤਾ ਵੀ ਇਹ ਸੱਕ ਬਾਹਰਲਾ ਸੱਕ ਖਾਂਦੀ ਹੈ, ਠੀਕ ਹੈ ਜੀ।
ਹਾਂ, ਖਾ ਲੈਂਦੀ ਆ।
ਖਾਂਦੀ ਹੈ ਬਿਲਕੁਲ।
ਹਾਂ
ਹਾਂ, ਇਹ ਦਰਅਸਲ ਜਿਹੜੀ ਸੁੰਡੀ ਹੈਗੀ ਇਹ ਬਾਹਰਲਾ ਜਿਹੜਾ ਬਾਹਰਲੇ ਪਾਸੇ ਅਗਰ ਆਪਾਂ ਸੱਕ ਨੂੰ ਖਾਂਦੀ ਹੈਗੀ ਆ, ਇਹ ਰਾਤ ਨੂੰ ਸੱਕ ਨੂੰ ਖਾਂਦੀ ਹੈ, ਦਿਨੇ ਇਹ ਆਪਣਾ ਇੱਕ ਜਾਲਾ ਜਿਹਾ ਬਣਾ ਲੈਂਦੀ ਹੈ, ਜਾਲਾ ਬਣਿਆ ਹੁੰਦਾ, ਉਹ ਜਾਲਾ ਰਿਬਨ ਵਰਗਾ ਹੁੰਦਾ ਤੇ ਉਹਦੇ ਵਿੱਚ ਇਹ ਬਹਿ ਕੇ ਤੇ ਸੱਕ ਨੂੰ ਖਾਂਦੀ ਹੈ।
ਹਾਂ। ਹੂੰ। ਹਾਂਜੀ।
ਔਰ ਉਹ ਜਿਹੜਾ ਜਾਲਾ ਹੈ ਉਹ ਡਾਕਟਰ ਸਾਹਿਬ ਇੱਕ ਤੇ ਜਿਹੜਾ ਇਹਦਾ ਬੂਰਾ ਹੈਗਾ ਜਿਹੜਾ ਇਹ ਖਾਂਦੀ ਹੈ, ਹਨਾ, ਲੱਕੜ ਦਾ ਬੂਰਾ ਉਹਦਾ ਤੇ ਜਿਹੜਾ ਇਹਦਾ ਮਲ ਮੂਤਰ ਹੁੰਦਾ ਉਹਨਾਂ ਕਰਕੇ ਜਾਲਾ ਜਿਹਾ ਬਣਾਉਂਦੀ ਹੈ ਤੇ ਉਹਦੇ ਵਿੱਚ ਬਹਿ ਕੇ ਇਹ ਸੱਕ ਨੂੰ ਖਾਂਦੀ ਹੈ, ਠੀਕ ਹੈ।
ਹੂੰ ਹੂੰ
ਹੂੰ
ਸਾਨੂੰ ਆਪਾਂ ਨੂੰ ਦੂਰੋਂ ਪਤਾ ਲੱਗ ਜਾਂਦਾ ਕਿ ਇਹ 'ਤੇ ਜਾਲਾ ਬਣਿਆ ਹੋਇਆ
ਜੀ,
ਹੂੰ।
ਤੇ ਇਹ ਜਿਹੜਾ ਹੈਗਾ ਇਹਦਾ, ਹਾਂ,
ਸੁੰਡੀ ਹੈਗੀ ਹੈ।
ਸੁੰਡੀ ਹੈਗੀ ਆ।
ਸੁੰਡੀ ਇਹਦੇ ਵਿੱਚ ਹਾਂਜੀ ਆ ਗਈ ਹੈ।
ਹੂੰ ਹੂੰ।
ਤੇ ਉਸ ਤੋਂ ਬਾਅਦ ਕਿਉਂਕਿ ਆਪਾਂ ਨੂੰ ਦੂਰੋਂ ਦਿਖ ਜਾਂਦਾ, ਇਹਦੀ ਫਿਰ ਰੋਕਥਾਮ ਲਈ ਆਪਾਂ ਇਹ ਕਹਿੰਦੇ ਆ ਕਿਉਂਕਿ ਸਭ ਤੋਂ ਪਹਿਲਾਂ ਇਹ ਉਹ ਖੇਤਾਂ ਵਿੱਚ ਜ਼ਿਆਦਾ ਹੁੰਦਾ ਜਿੱਥੇ ਸਾਂਭ ਸੰਭਾਲ ਨਹੀਂ ਹੁੰਦੀ।
ਹਾਂਜੀ।
ਇਹ ਜਿਹੜਾ ਹੈਗਾ ਇਹ ਕੀੜੇ ਦਾ ਇਹੀ ਹੈਗਾ ਵੀ ਜਿੱਥੇ ਜਿਹੜੇ ਖੇਤਾਂ ਦੇ ਵਿੱਚ ਸਾਂਭ ਸੰਭਾਲ ਨਹੀਂ ਹੈਗੀ, ਬਹੁਤ ਜ਼ਿਆਦਾ ਨਦੀਨ ਹੈ ਜਾਂ ਉਹਨੂੰ ਕੋਈ ਉਹਦੀ ਤੇ ਫਸਲ ਜਿਹੜੀ ਹੈਗੀ ਆ ਉਹਦੇ ਕੋਈ ਬਹੁਤਾ ਜਿਹੜਾ ਹੈਗਾ ਦੇਖਭਾਲ ਨਹੀਂ ਕੀਤੀ, ਉੱਥੇ ਜਿਹੜਾ ਹੈਗਾ ਇਹਦਾ ਹਮਲਾ ਬਹੁਤ ਜ਼ਿਆਦਾ ਹੁੰਦਾ।
ਹੂੰ।
ਇਸ ਕਰਕੇ ਸਭ ਤੋਂ ਪਹਿਲਾਂ ਤਾਂ ਇਹੀ ਹੈਗਾ ਕਿ ਜਿਹੜੇ ਆਪਣੇ ਖੇਤ ਹੈਗੇ ਉਹਨਾਂ ਨੂੰ ਆਪਾਂ ਸਾਫ਼ ਸੁਥਰਾ ਰੱਖੀਏ, ਠੀਕ ਹੈ।
ਹਾਂ
ਉਸ ਤੋਂ ਬਾਅਦ ਇਹ ਜਿਹੜੀ ਸਾਖ ਤੁਹਾਨੂੰ ਦੱਸਿਆ ਵੀ ਉੱਤੇ ਜਾਲਾ ਜਿਹਾ ਬਣਿਆ ਹੁੰਦਾ, ਆਪਾਂ ਨੂੰ ਜਨਵਰੀ ਤੋਂ ਲੈ ਕੇ ਆਪਾਂ ਨੂੰ ਅਗਸਤ ਤੱਕ ਜਿਹੜੇ ਇਹ ਜਾਲੇ ਆ ਇਹਨਾਂ ਨੂੰ ਆਪਾਂ ਨੂੰ ਲਾਹ ਦੇਣਾ ਚਾਹੀਦਾ, ਕਿਉਂਕਿ ਆਪਾਂ ਨੂੰ ਜਾਲੇ ਦੂਰੋਂ ਦਿਖ ਜਾਂਦੇ ਆ। ਜੇ ਆਪਾਂ ਨਹੀਂ ਲਾਵਾਂਗੇ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਵੀ ਜਾਲੇ ਦੇ ਥੱਲੇ ਬਹਿ ਕੇ ਇਹ ਸੱਕ ਨੂੰ ਖਾਂਦੀ ਆ।
ਹਾਂ।
ਜੇ ਆਪਾਂ ਜਾਲਾ ਲਾਤਾ ਤੇ ਫਿਰ ਇਹਨੇ ਵੈਸੇ ਹੀ ਮਾਰ ਜਾਣਾ, ਠੀਕ ਹੈ, ਕਿਉਂਕਿ ਜਾਲਾ ਇਹ ਜਾਲੇ ਨੂੰ ਇਹ ਕੰਸੀਲ ਕਰਕੇ ਉਹਦੇ ਵਿੱਚ ਇਹ ਜਿਹੜੀ ਖਾਂਦੀ ਹੈਗੀ।
ਹੂੰ।
ਆ ਦੂਰੋਂ ਦਿਸ ਜਾਂਦਾ, ਉਹ ਚਿੱਟਾ ਜਿਹਾ
ਹਾਂ,
ਹਾਂ, ਬਿਲਕੁਲ ਜੀ।
ਲੱਗਾ ਆ।
ਜਾਲੇ ਦੂਰੋਂ ਦਿਖ ਜਾਂਦੇ।
ਹਾਂ।
ਹਾਂਜੀ।
ਆਹ
ਹੂੰ
ਉਸ ਤੋਂ ਬਾਅਦ ਆਪਾਂ ਇੱਕ ਇਹ ਦੂਜਾ ਇਹਦੇ ਵਿੱਚ ਇਹ ਵੀ ਹੈਗਾ ਕਿ ਇਹ ਨਾ ਕਿਸੇ ਕਿਸੇ ਜਗ੍ਹਾ ਜਿਹੜੇ ਹੈਗੇ ਆ ਸ਼ੇਖ ਕਰ ਦਿੰਦੀ ਹੈ, ਜਦ ਇਹ ਖਾਂਦੀ ਹੈ ਇਹ ਵਿੱਚ ਵਿੱਚ ਸ਼ੇਖ ਕਰ ਦਿੰਦੀ ਹੈ।
ਹੂੰ ਹੂੰ
ਆਪਾਂ ਇਹ ਕਹਿੰਦੇ ਆ ਵੀ ਸਰਿੰਜ ਦੇ ਨਾਲ ਜਿਹੜਾ ਮਿੱਟੀ ਦਾ ਤੇਲ ਹੁੰਦਾ ਉਹ ਸਰਿੰਜ ਦੇ ਨਾਲ ਆਪਾਂ ਇਹ ਜਿਹੜੇ ਸ਼ੇਕ ਹੈਗੇ ਆ ਇਹਨਾਂ ਵਿੱਚ
ਹੂੰ
ਇਹਨਾਂ ਨੂੰ ਭਰ ਦਈਏ।
ਭਰ ਦਈਏ, ਕਿਉਂਕਿ ਇਹ ਐਲ ਸ਼ੇਪ ਜਿਸ ਟਾਈਮ ਇਹ ਜਿਹੜਾ ਆਪਣਾ ਹੁੰਦਾ ਬੂਟਾ ਹੁੰਦਾ ਉਹਦਾ ਜਿਹੜਾ ਤਣਾ ਹੁੰਦਾ ਉੱਥੇ ਐਲ ਸ਼ੇਪ ਜਿਹੜੇ ਹੈਗੇ ਸ਼ੇਕ ਕਰਦੀ ਹੈ, ਠੀਕ ਹੈ।
ਹੂੰ ਹੂੰ।
ਤੇ ਉਹਦੇ ਵਿੱਚ ਜੇ ਆਪਾਂ ਮਿੱਟੀ ਦਾ ਤੇਲ ਪਾ ਦਾਂਗੇ, ਠੀਕ ਹੈ, ਉਹ ਸ਼ੇਕਾਂ ਨੂੰ ਸ਼ੇਕ ਦੇ ਵਿੱਚ, ਤੇ ਇਹ ਜਿਹੜਾ ਹੈਗਾ ਆਪਣੇ ਆਪ ਹੀ ਉਹਦੇ ਵਿੱਚ ਜਿਹੜੀ ਹੈਗੀ ਆ ਇਹ ਸੁੰਡੀ ਮਰ ਜਾਂਦੀ ਹੈ।
ਮਰ ਜੂ।
ਹਾਂ, ਕਿਉਂਕਿ ਉਹ ਸੁੰਡੀ ਦੇ ਵਿੱਚ ਹੀ ਇਹ ਦਿਨੇ ਲੁਕੀ ਰਹਿੰਦੀ ਹੈ ਤੇ ਰਾਤ ਨੂੰ ਸੱਕ
ਹੂੰ
ਰਾਤ ਨੂੰ ਇਹ ਹੁੰਦੀ।
ਖਾਂਦੀ ਹੈ।
ਅੱਛਾ ਡਾਕਟਰ ਸਾਹਿਬ, ਤੁਸੀਂ ਪਹਿਲਾਂ ਉਹ ਗੱਲ ਕੀਤੀ ਸੀ ਤਣੇ ਦਾ ਗੜੂਆਂ,
ਹੂੰ।
ਹਾਂਜੀ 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 ਹਾਂਜੀ।
ਹਨਾ? ਗੜੂਆਂ ਆਪਾਂ ਇਹਦੇ ਚ ਕਮਾਦ ਚ ਤਾਂ ਬੜਾ ਸੁਣੀਦਾ ਸੀ, ਆਹ ਪਾਪੂਲਰ ਚ
ਹਾਂ
ਹਾਂ,
ਵੀ ਹੁੰਦਾ ਜੀ ਇਹੋ।
ਹਾਂ।
ਬਿਲਕੁਲ ਜੀ, ਬਿਲਕੁਲ।
ਇਹਦਾ ਕਿੱਦਾਂ ਪਤਾ ਲੱਗਦਾ ਵੀ ਲੱਛਣ ਕੀ ਇਹਦੇ?
ਇਹ ਸਭ ਤੋਂ ਜ਼ਿਆਦਾ ਜਿਹੜਾ ਹਮਲਾ ਇਹਦਾ ਹੁੰਦਾ ਤੇ ਇਹੀ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਨੁਕਸਾਨ ਪਹੁੰਚਾਉਂਦਾ।
ਹਾਂ, ਅੱਛਾ,
ਹਾਂਜੀ, ਕਿਉਂਕਿ ਇਹ ਤਾਂ ਜਿੱਦਾਂ ਤੁਸੀਂ ਕਿਹਾ ਵੀ ਆਪਾਂ ਪਾਪੂਲਰ ਲਾਉਂਦੇ ਕਿਸ ਕਰਕੇ ਆ, ਤਾਂ ਕਿ ਸਾਨੂੰ ਉਹਦੇ ਵਿੱਚੋਂ ਲੱਕੜ ਮਿਲਦੀ ਹੈ, ਲੱਕੜ ਦਾ ਹੀ ਮੁੱਲ ਹੈ, ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਜਿਹੜੀ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਜਿਹੜਾ ਤਣੇ ਦਾ ਗੰਡੂਆ ਹੈਗਾ, ਇਹਦਾ ਜਿਹੜਾ ਸਭ ਤੋਂ ਪਹਿਲਾਂ ਇਹ ਕੀ ਕਰਦੀ ਆ ਵੀ ਟਾਹਣੀਆਂ ਦੇ ਤੇ ਤਣੇ, ਠੀਕ ਹੈ, ਉਹਦੇ ਵਿੱਚ ਜਿਹੜਾ ਹੈਗਾ ਇਹ ਅੰਦਰੋਂ ਖੋਖਲਾ ਕਰ ਦਿੰਦੀ ਆ, ਠੀਕ ਹੈ, ਕਿਉਂਕਿ ਅੰਦਰੋਂ ਇਹ ਖਾ ਲੈਂਦੀ ਹੈ ਤੇ ਅੰਦਰੋਂ ਇਹ ਸਾਰਾ ਇਹਨੂੰ ਖੋਖਲਾ ਕਰ ਦਿੰਦੀ ਹੈ। ਇਹ ਟਾਹਣੀਆਂ ਤੋਂ ਸ਼ੁਰੂ ਹੁੰਦੀਆਂ ਸੁੰਡੀਆਂ, ਟਾਹਣੀਆਂ ਤੋਂ ਜਿਹੜੀ ਖਾਂਦੀ ਖਾਂਦੀ ਇਹ ਜਿਹੜਾ ਮੇਨ ਤਣੇ ਦੇ ਵਿੱਚ ਆ ਜਾਂਦੀ ਹੈ, ਤਣੇ ਵਿੱਚ ਇਕੱਠੀਆਂ ਹੋ ਕੇ ਇਹ ਜਿਹੜੇ ਹੈਗੀ ਆ ਜੜ ਤੱਕ ਚੱਲ ਜਾਂਦੀ ਹੈ। ਠੀਕ ਹੈ, ਹਾਂਜੀ। ਜਦ ਅੰਦਰੋਂ ਪੂਰਾ ਤੁਹਾਡਾ ਜਿਹੜਾ ਬੂਟਾ ਹੈਗਾ ਉਹ ਅੰਦਰੋਂ ਖੋਖਲਾ ਹੋ ਗਿਆ, ਫਿਰ ਆਪਾਂ ਜਿਹੜਾ ਹੈਗਾ ਇਹਨੂੰ ਜਿਹੜੀ ਹੈਗੀ ਹੈ ਪਲਾਈ ਲਈ ਤੇ ਘਰੇਲੂ ਲੱਕੜ ਲਈ ਫਿਰ ਜਿਹੜਾ ਇਹ ਆਪਣੀ ਨਹੀਂ ਵਰਤ ਹੁੰਦੀ, ਤੇ ਜੇ ਆਪਣੀ ਨਹੀਂ ਵਰਤ ਹੋਵੇ ਇਹਦਾ ਮੁੱਲ ਵੈਸੇ ਹੀ ਬਹੁਤ ਘੱਟ ਜਾਣਾ। ਤੇ ਅੰਦਰੋਂ ਖੋਖਲੀ ਹੋਣ ਕਰਕੇ ਵੀ ਜਦ ਵੀ ਡਾਕਟਰ ਸਾਹਿਬ ਕਦੀ ਬਹੁਤ ਜ਼ਿਆਦਾ ਹਵਾਵਾਂ ਚੱਲਦੀਆਂ ਤੇ ਇਹਦਾ ਡਿੱਗਣ ਦਾ ਖਤਰਾ ਵੀ ਬਹੁਤ ਜ਼ਿਆਦਾ ਹੋ ਜਾਂਦਾ ਔਰ ਕਾਫੀ ਜ਼ਿਆਦਾ ਡਿੱਗ ਵੀ ਪੈਂਦੀ ਹੈ ਜੇ ਬਹੁਤ ਜ਼ਿਆਦਾ ਇਹਦਾ ਹਮਲਾ ਹੋ ਜੇ। ਹਾਂਜੀ।
ਅੱਛਾ ਡਾਕਟਰ ਸਾਹਿਬ, ਜਿਵੇਂ ਹੁਣ ਤਣੇ ਦੇ ਗੜੂਏ ਦੀ ਗੱਲ ਕੀਤੀ ਇਹਨਾਂ ਨੇ, ਤੇਜਪਾਲ ਜੀ ਨੇ, ਤੇ ਕੀ ਇਹ ਨਰਸਰੀ ਜਦੋਂ ਆਪਾਂ ਲਾਉਂਦੇ ਹਾਂ ਕੀ ਉਹਦੇ ਵਿੱਚ ਵੀ ਹਮਲਾ ਕਰ ਜਾਂਦੀ?
ਬਿਲਕੁਲ। ਜੇ ਆਪਾਂ ਦੇਖੋ, ਆਪਾਂ ਇਹੀ ਕਹਿੰਦੇ ਆ ਵੀ ਜਿੱਦਾਂ ਮੈਂ ਤੁਹਾਨੂੰ ਪਹਿਲੇ ਵੀ ਸ਼ੁਰੂ 'ਚ ਦੱਸਿਆ ਕਿ ਆਪਣਾ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਹੈ ਨਾ, ਉੱਥੋਂ ਤੁਸੀਂ ਜਿਹੜੇ ਹੈਗੇ ਆ ਕਲੋਨ ਜਿਹੜੇ ਹੁੰਦੇ ਆ ਉੱਥੋਂ ਲਾਓ, ਜਾਂ ਫਿਰ ਕੋਈ ਵੀ ਜਿਹੜੀ ਮਨਜ਼ੂਰਸ਼ੁਦਾ ਨਰਸਰੀਆਂ ਹੈਗੀਆਂ ਉੱਥੋਂ ਲਾਓ, ਕਿਉਂਕਿ ਜੇ ਤੁਸੀਂ ਨਰਸਰੀ ਜਿਹੜੀ ਉੱਦਾਂ ਕਿਸੇ ਦੂਸਰੀ ਨਰਸਰੀਆਂ ਤੋਂ ਲੈ ਲਿਆ, ਕਿਉਂਕਿ ਇਹ ਇੱਕ ਬੂਟੇ ਵਿੱਚ ਇੱਕ ਸੁੰਡੀ ਇਹਦੀ ਹੁੰਦੀ ਹੈ ਜੇ ਇਹਦਾ ਹਮਲਾ ਹੋਵੇ। ਹਾਂਜੀ, ਹਰ ਬੂਟੇ ਵਿੱਚ ਜਿਹੜਾ ਹੈਗਾ ਇੱਕ ਸੁੰਡੀ ਹੁੰਦੀ ਹੈ। ਉਹ ਸੁੰਡੀ ਕੀ ਕਰਦੀ ਹੈ, ਨਰਸਰੀ ਦੇ ਵਿੱਚ ਉੱਪਰੋਂ ਸ਼ੁਰੂ ਹੋ ਕੇ ਇਹ ਥੱਲੇ ਤੱਕ ਆ ਜਾਂਦੀ ਹੈ ਤੇ ਪੂਰੇ ਬੂਟੇ ਨੂੰ ਅੰਦਰੋਂ ਖੋਖਲਾ ਕਰ ਦਿੰਦੀ ਹੈ, ਤੇ ਬਾਅਦ ਚ ਇਹੀ ਜਿਹੜੀ ਹੈਗੀ ਉਹ ਜੜ੍ਹਾਂ ਵਿੱਚ ਚੱਲ ਜਾਂਦੀ ਹੈ। ਜੇ ਜੜ੍ਹਾਂ ਵਿੱਚ ਇਹਦਾ ਹਮਲਾ ਹੋ ਗਿਆ ਤੇ ਫਿਰ ਕੋਈ ਖੁਰਾਕ ਉੱਤੇ ਨਹੀਂ ਜਾਣੀ ਹੈਗੀ, ਹੌਲੀ ਹੌਲੀ ਬੂਟਾ ਸੁੱਕਣ ਲੱਗ ਪੈਣਾ, ਤਾਂ ਹਾਂਜੀ, ਤੇ ਉਸ ਤੋਂ ਬਾਅਦ ਇਹਨੇ ਮਰ ਜਾਣਾ ਹੈਗਾ ਜੇ ਆਪਾਂ ਨਰਸਰੀ ਵਿੱਚ ਹੀ ਜੇ ਇਹਦਾ ਹਮਲਾ ਹੋ ਜਾਂਦਾ। ਹਾਂਜੀ।
ਅੱਛਾ, ਇਹਦਾ ਡਾਕਟਰ ਸਾਹਿਬ ਇਹਦਾ ਹੁਣ ਫੇਰ ਇਲਾਜ ਵੀ ਤੇ ਦੱਸੂਗੇ ਨਾ ਫੇਰ ਕੀ ਇਹਦਾ ਕਰੀਏ, ਕਿਉਂਕਿ ਇਹ ਤਾਂ ਬੜੀ ਖਤਰਨਾਕ ਜਿਹੀ ਬਿਮਾਰੀ ਹੈ, ਤਾਂ ਸਾਰਾ ਬੂਟਾ ਹੀ ਖਾ ਗਈ ਕਿ
ਬੂਟਾ ਖਾ ਗਈ। ਹਾਂ,
ਇਹ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਵੀ ਇਹ ਹਮਲਾ ਕਰਦੀ ਹੈ ਨਾ, ਜਦ ਇਹ ਤਣੇ ਤੇ ਇਹਦਾ ਹਮਲਾ ਸ਼ੁਰੂ ਹੁੰਦਾ ਤੇ ਤਣੇ ਦੇ ਵਿੱਚ ਕੀ ਹੈ ਵੀ ਹਰ 10 ਤੋਂ 12 ਸੈਂਟੀਮੀਟਰ ਦੇ ਬਾਅਦ ਇਹ ਨਾ ਇੱਕ ਛੇਕ ਕੱਢ ਦਿੰਦੀ ਆ। ਉਹ ਛੇਕ ਦੇ ਵਿੱਚ ਜਿਹੜਾ ਅੰਦਰ ਇਹ ਆਪਣਾ ਬੂਰਾ ਹੁੰਦਾ ਲੱਕੜ ਦਾ, ਇਹ ਉਹਦੇ ਵਿੱਚੋਂ ਬੂਰਾ ਡਿੱਗਦਾ ਰਹਿੰਦਾ ਬਾਹਰ ਨੂੰ।
ਬਾਹਰ ਨੂੰ।
ਅਗਰ ਤਣੇ ਦੀ ਗੱਲ ਕਰੀਏ ਤੇ 8 ਤੋਂ 10 ਜਿਹੜੇ ਇਦਾਂ ਦੇ ਛੇਕ ਹੁੰਦੇ ਆ, ਉਹਨਾਂ ਵਿੱਚੋਂ ਇਹ ਸਾਰਾ ਬਾਹਰ ਨਿਕਲਦਾ ਰਹਿੰਦਾ। ਠੀਕ ਹੈ ਜੀ। ਹੁਣ ਇਹਦੇ ਲਈ ਆਪਾਂ ਇਹੀ ਕਹਿੰਦੇ ਆ, ਸਭ ਤੋਂ ਪਹਿਲਾਂ ਜਿਹੜੀ ਰੋਕਥਾਮ ਲਈ ਇਹ ਕਹਿੰਦੇ ਆ ਕਿ ਜਿਹੜੀਆਂ ਟਾਹਣੀਆਂ ਹੈਗੀਆਂ ਆਪਣੀਆਂ, ਠੀਕ ਹੈ, ਜਿਹੜੀਆਂ ਟਾਹਣੀਆਂ, ਕਿਉਂਕਿ ਟਾਹਣੀਆਂ ਤੋਂ ਸ਼ੁਰੂ ਹੋ ਕੇ ਤੁਹਾਨੂੰ ਦੱਸਿਆ ਵੀ ਤਣੇ ਵਾਲਾ ਆਉਂਦਾ ਹੈ। ਤੇ ਜੇ ਆਪਾਂ ਟਾਹਣੀਆਂ ਨੂੰ ਅਗਸਤ ਦੇ ਵਿੱਚ ਜਾਂ ਸਤੰਬਰ ਦੇ ਵਿੱਚ ਇਹਨਾਂ ਨੂੰ ਕੱਟ ਦਈਏ, ਕਾਂਟ ਛਾਂਟ ਕਰ ਦਈਏ, ਤੇ ਆਪਾਂ ਉਹਦੇ ਵਿੱਚ ਹੀ ਇਹਦੀ ਜਿਹੜੀ ਹੈਗੀ ਆ ਇਹ ਤੋਂ ਆਪਾਂ ਨਿਜਾਤ ਪਾ ਸਕਦੇ ਹਾਂ ਜੇ ਉਸੇ ਟਾਈਮ ਆਪਾਂ ਇਹਦੀ ਕਾਂਟ ਛਾਂਟ ਕਰ ਦਈਏ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਮੈਂ ਦੱਸਿਆ ਕਿ ਇਹਦੇ ਛੇਕ ਕੀਤੇ ਹੁੰਦੇ ਆ। ਜੇ ਆਪਾਂ ਉਹ ਜਿਹੜੇ ਛੇਕ ਹੈਗੇ ਆ, ਆਪਾਂ ਇਹ ਕਹਿੰਦੇ ਆ ਵੀ ਜ਼ਮੀਨ ਤੋਂ ਜਿਹੜਾ ਸਭ ਤੋਂ ਆਖਰ ਵਾਲਾ ਜਿਹੜਾ ਤੁਹਾਡਾ ਛੇਕ ਹੈਗਾ, ਸਭ ਤੋਂ ਜਿਹੜਾ ਜ਼ਮੀਨ ਤੋਂ ਸਭ ਤੋਂ ਨੇੜੇ ਜਿਹੜਾ ਛੇਕ ਹੈ, ਉਹਦੇ ਵਿੱਚ ਆਪਾਂ ਸਰਿੰਜ ਦੇ ਨਾਲੋਂ, ਹਨਾ, ਸਰਿੰਜ ਦੇ ਨਾਲ ਮਿੱਟੀ ਦੇ ਤੇਲ ਜਿਹੜਾ ਹੈਗਾ ਉਹਦੇ ਵਿੱਚ ਆਪਾਂ ਭਰ ਦਈਏ, ਤੇ ਉਸ ਤੋਂ ਬਾਅਦ ਗਾਰੇ ਦੇ ਨਾਲ ਉਹ ਜਿਹੜਾ ਛੇਕ ਬੰਦ ਕਰ ਦਈਏ, ਤੇ ਬਾਕੀ ਜਿਹੜੇ ਛੇਕ ਹੈਗੇ ਉਹਨਾਂ ਨੂੰ ਪਹਿਲੇ ਬੰਦ ਕਰ ਦੇਣਾ, ਤੇ ਆਹ ਵਾਲਾ ਜਿਹੜਾ ਹੈਗਾ ਇਹਨੂੰ ਜਿਹੜਾ ਹੈਗਾ ਮਿੱਟੀ ਦਾ ਤੇਲ ਪਾ ਕੇ ਆਖਰ ਦੇ ਵਿੱਚ ਇਹਨੂੰ ਬੰਦ ਕਰ ਦੇਣਾ, ਤੇ ਉਹਦੇ ਨਾਲ ਜਿਹੜੀ ਹੈਗੀ ਆ ਆਹ ਸੁੰਡੀ ਜਿਹੜੀ ਹੈਗੀ ਆ ਇਹ ਬਿਲਕੁਲ ਮਰ ਜਾਏਗੀ। ਠੀਕ ਹੈ। ਇਹਦੇ ਨਾਲ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਜੇ ਆਪਾਂ ਆਪਣੇ ਖੇਤਾਂ ਦੇ ਵਿੱਚ ਬੜੀ ਦੇਰ ਬਾਅਦ ਜਾਂਦੇ ਹਾਂ ਨਾ, ਜਲਦੀ ਨਹੀਂ ਆਪਾਂ ਸਰਵੇਖਣ ਆਪਣਾ ਖੇਤਾਂ ਨਹੀਂ ਕਰਦੇ ਹੈਗੇ, ਤੇ ਇਹ ਜਿਹੜਾ ਹੈਗਾ ਇਹ ਪੂਰੇ ਦਾ ਪੂਰਾ ਜਿਹੜਾ ਇੱਕ ਤੁਹਾਡਾ ਪੈਚ ਹੁੰਦਾ ਜਿਹੜਾ ਜਿੱਥੇ ਬੂਟੇ ਲੱਗੇ ਆ, ਇਹ ਸਾਰਾ ਦਾ ਸਾਰਾ ਹੀ ਉਹਨੂੰ ਖਰਾਬ ਖਤਮ ਕਰ ਦਿੰਦੀ ਹੈ। ਸਾਰਾ ਸਾਰਾ ਸਾਡਾ ਜਿਹੜਾ ਬੂਟੇ ਹੈਗੇ ਆ ਉਹ ਮਰ ਜਾਂਦੇ ਹੈਗੇ ਆ। ਇਸ ਕਰਕੇ ਜੇ ਆਪਾਂ ਆਪਣੇ ਖੇਤ ਵਿੱਚ ਜਾਈਏ, ਸਾਨੂੰ ਦੂਰੋਂ ਪਤਾ ਲੱਗ ਜਾਂਦਾ ਕਿ ਸਾਡੇ ਖੇਤ ਵਿੱਚ ਜਿਹੜਾ ਬਾਕੀ ਜਿਹੜਾ ਤੰਦਰੁਸਤ ਬੂਟਾ ਉਹਦੇ ਨਾਲੋਂ ਜਿਹੜਾ ਹੈਗਾ ਇਹ 'ਚ ਫਰਕ ਹੈਗਾ, ਕਿਉਂਕਿ ਜੇ ਟਾਹਣੀਆਂ ਨੂੰ ਉਹ ਖਾਂਦਾ ਹੈਗਾ ਤੇ ਟਾਹਣੀਆਂ ਥੋੜ੍ਹੀਆਂ ਜਿਹੀਆਂ ਕਮਜ਼ੋਰ ਹੋਣੀਆਂ ਸ਼ੁਰੂ ਹੋ ਜਾਂਦੀਆਂ। ਠੀਕ ਹੈ, ਆਪਾਂ ਇਹਦੀ ਕਾਂਟ ਛਾਂਟ ਜੇ ਕਰ ਦਈਏ ਤਾਂ ਆਪਾਂ ਇੱਥੇ ਜਿਹੜਾ ਹੈਗਾ ਇਹਦੀ ਰੋਕਥਾਮ ਆਪਾਂ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ।
ਹੂੰ ਹੂੰ ਹੂੰ
ਬਿਲਕੁਲ ਜੀ, ਬਿਲਕੁਲ। ਅੱਛਾ ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕਰਦੇ ਹੋ ਬਾਰ-ਬਾਰ ਕਿ ਇਹ ਬੂਟੇ ਜਿਹੜੇ ਆ ਉਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਹੀ ਲੈਣੇ ਚਾਹੀਦੇ ਆ, ਤੇ ਕੀ ਜੇ ਉੱਥੇ ਹੁਣ ਬੂਟੇ ਸਾਡੇ ਦਰਸ਼ਕ ਦੇਖ ਰਹੇ ਆ, ਕਿਸਾਨ ਭਰਾ,
ਬਿਲਕੁਲ ਬਿਲਕੁਲ ਜੀ, ਬਿਲਕੁਲ, ਹਾਂਜੀ
ਆ
ਤੇ ਉਹ ਲੈਣੇ ਹੋਣ ਬੂਟੇ ਤੇ ਉੱਥੇ ਕਿਹੜੇ ਵਿਭਾਗ ਦੇ ਨਾਲ ਰਾਬਤਾ ਕਾਇਮ ਕਰੀਏ ਤਾਂ ਕਿ ਉੱਥੋਂ ਹੀ ਬੂਟੇ ਲੈ ਕੇ, ਤੇ ਮੈਨੂੰ ਲੱਗਦਾ ਕਿ ਜਿਹੜੀਆਂ ਪ੍ਰਾਈਵੇਟ ਨਰਸਰੀਆਂ ਦੀ ਤੁਸੀਂ ਗੱਲ ਕਰਦੇ ਹੋ ਉਹਨਾਂ ਨਾਲੋਂ ਸਸਤੇ ਵੀ ਹੋਣਗੇ, ਕਿਉਂ ਜੀ?
ਹਾਂਜੀ। ਸਾਡੇ ਹਾਂਜੀ ਹਾਂਜੀ ਜਿਹੜਾ ਜੰਗਲਾਤ ਮਹਿਕਮਾ, ਬਿਲਕੁਲ ਬਿਲਕੁਲ ਜੀ।
ਸਸਤੇ ਵੀ ਹੋਣਗੇ, ਬਿਲਕੁਲ ਬਿਲਕੁਲ।
ਹਾਂ
ਅਗਰ ਆਪਾਂ ਬਾਹਰਲੇ ਨਰਸਰੀ, ਜਿੱਦਾਂ ਤੁਸੀਂ ਕਿਹਾ, ਬਾਹਰਲੇ ਅਗਰ ਆਪਾਂ ਗੱਲ ਕਰੀਏ ਨਰਸਰੀਆਂ ਦੀ, ਉਹ 45 ਤੋਂ 50 ਜਾਂ ਕਈ ਵਾਰ 60 ਰੁਪਏ ਦਾ ਬੂਟਾ ਵੀ ਦਿੰਦੇ ਆ।
ਹਾਂਜੀ,
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਆਪਾਂ ਨੂੰ 30 ਰੁਪਏ ਦਾ ਬੂਟਾ ਮਿਲਦਾ।
ਹੂੰ
ਇਹ ਬੂਟੇ ਆਪਾਂ ਜਨਵਰੀ ਲੋਹੜੀ ਦੇ ਨੇੜੇ ਤੇੜੇ ਆਪਾਂ ਸ਼ੁਰੂ ਕਰਦੇ ਹਾਂ ਵਿਕਰੀ ਕਰਨਾ।
ਹੂੰ ਦੇਣੇ,
ਜੀ।
ਹਾਂਜੀ, ਤੇ ਪੂਰਾ ਫਰਵਰੀ ਮਹੀਨੇ ਤੱਕ ਆਪਾਂ ਇਹਦੀ ਜਿਹੜੀ ਵਿਕਰੀ ਕਰਦੇ ਹਾਂ।
ਹਾਂਜੀ,
ਹੂੰ।
ਹਾਂਜੀ, ਆਪਾਂ
ਅੱਛਾ ਡਾਕਟਰ ਸਾਹਿਬ, ਜਿੱਦਾਂ ਤੁਸੀਂ ਗੱਲ ਕਰਦੇ ਸੀ, ਮੈਂ ਉਹਦੇ ਵਿੱਚ ਮਤਲਬ ਹੈਰਾਨ ਰਹਿ ਗਿਆ। ਡਾਕਟਰ ਸਾਹਿਬ ਨੇ ਕਿਹਾ ਵੀ ਕੱਲਾ ਪਾਪੂਲਰ ਨਹੀਂ ਲਾਉਣਾ, ਰਲਵਾਂ ਮਿਲਵਾਂ ਲਾਉਣਾ, ਵਿੱਚ ਹੋਰ ਫਸਲਾਂ
ਹੂੰ
ਬਿਲਕੁਲ ਬਿਲਕੁਲ
ਬੀਜੋ, ਹਨਾ? ਉਹਦਾ ਤਰੀਕਾ ਸਾਨੂੰ ਥੋੜ੍ਹਾ ਜਿਹਾ ਦੱਸ ਦਿਓ ਵੀ ਉਹ ਜਿਹੜੇ ਰਲਵੀਆਂ ਮਿਲਵੀਆਂ ਫਸਲਾਂ ਆ, ਉਹ ਕਿਹੋ ਜਿਹੀਆਂ ਫਸਲਾਂ ਲਾਈਏ, ਨਾਲ ਉਹਦੇ ਉਹ ਪਾਪੂਲਰ ਨੂੰ ਕਿਸ ਹਿਸਾਬ ਨਾਲ ਅਸੀਂ ਖੇਤ 'ਚ ਲਾਈਏ ਜਿਹਦੇ ਨਾਲ ਸਾਨੂੰ ਵਧੀਆ ਤੇ ਕੀੜਿਆਂ ਤੋਂ ਵੀ ਸਾਡਾ ਬਚਾਅ ਹੋ
ਹੂੰ ਹੂੰ ਹੂੰ
ਬਿਲਕੁਲ,
ਜਾਏ।
ਬਚਾਅ ਹੋ ਜੇ ਵਾਕਿਆ ਹੀ।
ਹਾਂਜੀ।
ਹੂੰ
ਦੇਖੋ ਸਰ, ਆਪਾਂ ਇਹ ਕਹਿੰਦੇ ਹਾਂ ਵੀ ਪਹਿਲੇ 3 ਸਾਲ ਵਿੱਚ ਆਪਾਂ ਚਾਹੇ ਹਾੜੀ ਦੀ ਚਾਹੇ ਸਾਉਣੀ ਦੀ ਆਪਾਂ ਫਸਲਾਂ ਲਾ ਸਕਦੇ ਹਾਂ।
ਹੂੰ ਹੂੰ ਜੀ ਜੀ।
ਅਗਰ ਆਪਾਂ ਹਾੜੀ ਦੀ ਗੱਲ ਕਰੀਏ ਤੇ ਕਣਕ ਹੋ ਗਈ,
ਆ
ਹੂੰ
ਗੋਭੀ ਸਰੋਂ ਹੋ ਗਈ, ਇਹ ਆਪਾਂ ਉਹਦੇ ਵਿੱਚ ਲਾ ਸਕਦੇ ਹਾਂ।
ਆ ਹੂੰ
ਹੂੰ
ਤੇ ਅਗਰ ਆਪਾਂ ਸਾਉਣੀ ਦੀ ਗੱਲ ਕਰੀਏ, ਆਪਾਂ ਮੂੰਗੀ ਲਾ ਸਕਦੇ ਹਾਂ, ਆਪਾਂ ਮੱਕੀ ਲਾ ਸਕਦੇ ਹਾਂ।
ਹੂੰ
ਹੂੰ ਵਾਹ ਜੀ।
ਠੀਕ ਹੈ, ਇਹ ਫਸਲਾਂ ਆਪਾਂ ਲਾ ਸਕਦੇ ਹਾਂ।
ਤੇ ਹਾਂ ਇੱਦਾਂ ਇਹ ਗੱਲ ਆ ਵੀ ਬਾਕੀ ਇਹ ਆ ਵੀ ਬਾਬੇ ਤੇ ਆ।
ਮਨ ਨਿਬੇੜ ਸਕਦੇ ਆਂਗੇ ਆ। ਹੂੰ ਆ ਜੇ ਲਾਉਣ ਦਊ ਤਾਂ
ਆ ਤਾਪਮਾਨ ਆਇਆ, ਸੁਣਾ ਦਈਏ।
ਸੁਣਾਓ ਜੀ। ਆ
ਤਾਪਮਾਨ ਜਿਹੜਾ ਅੱਜ ਅਲੱਗ-ਅਲੱਗ ਸ਼ਹਿਰਾਂ 'ਚ ਰਿਹਾ ਜੀ, ਉਹ ਇਦਾਂ ਰਿਹਾ। ਜਲੰਧਰ ਵੱਧ ਤੋਂ ਵੱਧ ਤਾਪਮਾਨ 38.8 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 23.2, ਗੁਰਦਾਸਪੁਰ 37 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 24.5 ਡਿਗਰੀ ਸੈਲਸੀਅਸ ਘੱਟ ਤੋਂ ਘੱਟ, ਫਿਰੋਜ਼ਪੁਰ ਵੱਧ ਤੋਂ ਵੱਧ ਤਾਪਮਾਨ 45 ਡਿਗਰੀ ਸੈਲਸੀਅਸ ਤੇ 23.8 ਘੱਟ ਤੋਂ ਘੱਟ ਜੀ।
ਹੂੰ ਹਾਂਜੀ,
ਪਟਿਆਲਾ 40.4 ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ 24.9 ਘੱਟ ਤੋਂ ਘੱਟ ਰਿਹਾ ਜੀ। ਅੰਮ੍ਰਿਤਸਰ ਵੱਧ ਤੋਂ ਵੱਧ ਤਾਪਮਾਨ 38.8 ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ 22.4, ਬਠਿੰਡਾ ਵੱਧ ਤੋਂ ਵੱਧ ਤਾਪਮਾਨ ਰਿਆੜ ਸਾਹਿਬ ਰਿਹਾ 40.5 ਡਿਗਰੀ ਤੇ ਘੱਟ ਤੋਂ ਘੱਟ ਰਿਹਾ ਜੀ 24.5 ਡਿਗਰੀ।
ਹੂੰ ਹੂੰ
ਤੇ ਮੌਸਮ ਵਿਭਾਗ ਵਾਲੇ ਕਹਿੰਦੇ ਆ ਵੀ ਆਉਣ ਵਾਲੇ ਸਮੇਂ 'ਚ ਵੈਸੇ ਤਾਂ ਇਦਾਂ ਦਾ ਹੀ ਰਹੂਗਾ, ਪਰ ਕਿਤੇ ਕਿਤੇ ਹਵਾ ਨਾਲ ਛਿੱਟੇ ਪੈ ਸਕਦੇ ਆ।
ਹੂੰ
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਸ ਪ੍ਰੋਗਰਾਮ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DD Punjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ 144001। ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ। ਈਮੇਲ ਐਡਰੈਸ ਹੈ ddpunjabijal@gmail.com। ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਆ, ਪਰ ਉਹਦੇ ਨਾਲ ਨਾਲ ਜਾਗਰੂਕ ਵੀ ਹੋਣਾ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਜੈ ਹਿੰਦ।
ਜੈ ਹਿੰਦ।